ਸਰੋਇਆ ਸਾਹਿਬ ਗੁੱਡ ਮਾਰਨਿੰਗ ਸਰੋਇਆ ਸਾਹਿਬ ਮਹਿਮਾਨ ਸਰਤੇ ਆਏ ਖੜੇ ਤੁਸੀਂ ਉੱਠ ਨਹੀਂ ਰਹੇ ਅੰਗੜਾਈਆਂ ਲੈ ਰਹੀ ਕੈਮਰਾ ਫੇਸ ਕਰੋ ਸਰੋਇਆ ਸਾਹਿਬ ਗੁੱਡ ਮਾਰਨਿੰਗ ਸਰੋਇਆ ਸਾਹਿਬ ਇਹਨਾਂ ਨੂੰ ਕੌਣ ਨਹੀਂ ਜਾਣਦਾ ਇਹਨਾਂ ਦੇ ਮਹਿਮਾਨ ਬਣੇ ਹੋਏ ਆ ਜੀ ਅੰਜਮ ਸਰੋਇਆ ਸਾਹਿਬ ਚਲੋ ਕਰੋ ਰੈਸਟ ਆ ਜੀ ਕਹਿੰਦੇ ਫਿਰ ਮਹਿਮਾਨ ਬਣੋ ਉਹ ਜਸ ਉਹ ਦੋ ਜਮਣਾ ਹੀ ਨਾ ਕਰੋ ਉਹਨੂੰ ਵੀ ਠਾ ਦਿਓ ਯਾਰ ਉਧਰ ਵੀ ਇੱਕ ਬੰਦਾ ਇੱਕ ਬੰਦਾ ਇੱਧਰ ਸੁੱਤਾ ਹੈ ਸੂਰਜ ਵੀ ਚੜਿਆ ਆ ਉਹ ਸੈਮੀ ਜੱਟ ਸੁੱਤਾ ਪਿਆ ਯਾਰ ਧੂੜਾਂ ਪੱਟ ਗੁੱਡ ਮਾਰਨਿੰਗ ਵੈਰੀ ਗੁੱਡ ਮਾਰਨਿੰਗ ਉਠੋ ਉਠੋ ਪਿਆਰਿਓ ਮੈਂ ਦੋ ਤੋਰ ਜਾਈ ਫੜ ਲਈ ਮੈਂ ਕਿਹਾ ਇਤੋਂ ਜ਼ਿਆਦਾ ਇਹ ਜਗ੍ਹਾ ਜੀ ਜਿੱਥੇ ਅਸੀਂ ਪਏ ਸੀਗੇ ਤੇ ਇਹ ਇਹ ਇਹਨੂੰ ਬਾਈ ਕੀ ਕਹਿੰਦੇ ਨੇ ਹਵੇਲੀ ਕਹਿੰਦੇ ਨੇ ਇਹਨੂੰ ਕਹਿੰਦੇ ਨੇ 16 ਦਰੀ 16 ਦਰੀ ਸਰੋਇਆ ਸਾਹਿਬ 16 ਦਰੀ ਕਿਵੇਂ ਪਹਿਲਾਂ 16 ਜੀ ਬਣਾਈ ਸੀ ਮੁਗਲਾਂ ਤਰ੍ਹਾਂ ਬਾਰਾਂ ਦਰੀ ਤੇ ਉਸ ਮਿਸਤਰੀ 16 ਬਣਾ ਗਿਆ ਮਿਸਤਰੀ 16 ਬਣਾ ਗਿਆ ਫਿਰ ਉਹ ਹਵਾ ਵੈਸੇ ਠੰਡੀ ਆਉਂਦੀ ਐ ਚ ਯਾਰ ਮੈਂ ਤਾਂ ਨਾ ਬਾਈ ਇੰਨੇ ਟਾਈਮ ਬਾਅਦ ਰਾਤ ਇੱਥੇ ਸੁੱਤਾ ਸਾਰੇ ਖੇਤ ਦੇ ਉਹ ਖੇਤਾਂ 'ਚ ਬਣਾਈਏ ਮਹਿਮਾਨਾਂ ਲਈ ਦ ਆਇਆ ਨਾ ਹਾਂ ਤੇ ਰਜਾਈ ਇਹਨੇ ਦਿੱਤੀ ਮੈਨੂੰ ਰਜਾਈ ਛੋਟੀ ਸੀ ਹਾਂ ਤੇ ਉਹ ਸਿਰ ਵੱਲੋਂ ਲਈਏ ਤੇ ਪੈਰ ਲੰਗੇ ਪੈਰਾਂ ਵੱਲੋਂ ਤੇ ਸਿਰ ਲੰਗਾ ਐ ਕਿ ਇਹਨੇ ਮੈਨੂੰ ਲਿਆਕਦੀ ਸੀ 8 ਮੀਟਰ ਦੀ ਵੱਡੀ ਰਜਾਈ 8 ਮੀਟਰ ਦੀ ਹਾਂ ਕਿਸੀ ਆ ਇਹ ਜੀ ਇੱਥੇ ਸਾਡੇ ਪਹਾਨੇ ਰਹਿੰਦੇ ਆ ਉੱਥੋਂ ਮੈਂ ਮੰਗ ਕੇ ਲਿਆਇਆ ਸੀ ਉਹਨਾਂ ਦੇ ਕਦ ਬੜੇ ਬੜੇ ਮੰਗਵੀਂ ਆ ਤੇ ਹੈ ਰਜਾਈ ਬੜੀ ਚੰਗੀ ਐ ਲੰਬੀ ਰਜਾਈ ਪੂਰੀ ਆਈ ਇਹ ਤੇ ਇਹ ਹਿਸਾਬ ਲਾ ਲੋ ਵੀ ਛੋਟੀ 6 ਮੀਟਰ ਦੀ ਕਿੱਡੀ ਭਾਰੀ ਹੋ ਤੇ ਇਹ ਕਿੱਡੀ ਭਾਰੀ ਆ ਜੀ ਤੈਨ ਵੇਖੋ ਇਹਦੀ ਸਹੀ ਗੱਲ ਐ ਜੀ ਫੁੱਲ ਭਾਰੀ ਜਿਹੜੀਆਂ ਨੇ ਇਹ ਰਜਾਈਆਂ ਸੀ ਇਹ ਲੋਗੜ ਦੀ ਹੈ ਜੀ ਲੋਗੜ ਲੋਗੜ ਭਰੇ ਹੋਏ ਦੇਸੀ ਰੂ ਦੇਸੀ ਰੂ ਮੈਨਾਂ ਦਾ 20 20 ਕਿਲੋ ਲੋਗੜ ਵਾਲੀਆਂ ਰਜਾਈਆਂ ਅਸੀਂ ਮੈਂ ਤਾਂ 22 ਸਾਲ ਬਾਅਦ ਲੈ ਕੇ ਸੁੱਤਾ ਹੂੰਗਾ ਸੱਚੀ ਕਹਿਣਾ ਹਾਂਜੀ ਹਾਂ ਇੰਨੇ ਟਾਈਮ ਬਾਅਦ ਲੈ ਕੇ ਸੁੱਤਾ ਤੇ ਰੋਡਵੇਜ ਦੀ ਬਾਸ ਵਾਂਗੂੰ ਜਾਂਦੀਆਂ ਵੀ ਟੇਡੀਆਂ ਸੀਗੀਆਂ ਇੱਕ ਪਾਸੇ ਲੱਤਾਂ ਤੋਂ ਲੱਹ ਜਾਂਦੀ ਸੀ ਮੂੰਹ ਤੋਂ ਮੂੰਹ ਤੇ ਖੱਟਣੀ ਬੰਦੀ ਸੀ ਭਾਰੀਆਂ ਰਜਾਈਆਂ ਭਾਰੀਆਂ ਨੇ ਤਾਂ ਕਰ ਗਏ ਸਾਨੂੰ ਕੰਬਲਾਂ ਚ ਸੌਣ ਦੀ ਆਦਤ ਪੈ ਗਈ ਨਾ ਹਾਂਜੀ ਤੁਸੀਂ ਤਾਂ ਇੱਕ ਹੀ ਸੌਂਦੇ ਹੋਗੇ ਉਹਤੇ ਜੀ ਰੰਗ ਦਾ ਹਾਂਜੀ ਹੁਣ ਜੀ ਮੈਂ ਚੱਲੇ ਆ ਖੁਸ਼ ਨੂੰ ਉਠਾਉਣ ਦੇ ਲਈ ਤੇ ਉਹ ਅੰਦਰ ਫੈਮਿਲੀ ਦੇ ਨਾਲ ਸੁੱਤੇ ਸੀ ਕਿਉਂਕਿ ਬਾਹਰ ਨਾ ਠੰਡ ਬਹੁਤ ਜ਼ਿਆਦਾ ਸੀਗੀ ਤੇ ਬਾਕੀ ਆਲਾ ਦਵਾਲਾ ਫਿਰ ਤੁਹਾਨੂੰ ਦਿਖਾਉਣੇ ਆ ਥੋੜਾ ਜਿਹਾ ਤਿਆਰ ਵੀ ਹੋ ਜੀਏ ਨਾਲੇ ਤੇ ਜਿੱਥੇ ਜਿੱਥੇ ਜਾਣਾ ਏ ਬੇਸਿਕਲੀ 22 ਅੰਜਮ ਸਰੋਇਆ ਦਾ ਘਰ ਆ ਸਾਰਾ ਲਓ ਜੀ 9:30 ਹੋ ਗਏ ਸਵੇਰ ਦੇ ਤੇ ਸਵੇਰ ਦਾ ਲੱਗਿਆ ਖਾਣਾ ਦੇਸੀ ਖਾਣਾ ਜਮਾ ਲੈਂਦੇ ਪੰਜਾਬ ਦੀ ਮਹਿਮਾਨ ਨਿਵਾਜ਼ੀ ਇਹੋ ਜੀ ਆ ਕੁਛ ਤੇ ਦੇਖੋ ਨਾਲ ਲੱਸੀਆਂ ਚਾਹ ਤਾਂ ਸਾਨੂੰ ਇਹ ਸਰੋਇਆ ਸਾਹਿਬ ਨੇ ਮੂੰਹ ਤੇ ਨਹੀਂ ਧਰਨ ਦਿੱਤੀ ਸਵੇਰ ਦੀ ਕਹਿੰਦੇ ਚਾਹ ਤਾਂ ਤੁਹਾਨੂੰ ਪੀਣੀ ਹੀ ਨਹੀਂ ਹੈਗੀ ਚਾਹ ਸ਼ਹਿਰਾਂ ਚ ਜਾ ਕੇ ਚਾਹ ਕਹਿੰਦੇ ਅੰਗਰੇਜ਼ਾਂ ਦੀ ਕਾੜ ਹੁੰਦੀ ਹੈ ਚਾਹ ਨਹੀਂ ਪੀਣੀ ਤੇ ਇਹ ਦੇਖੋ ਮੰਜਿਆਂ ਤੇ ਹੋਵੇਂ ਖਾਣਾ-ਦਾਣਾ ਲੱਗਿਆ ਸਾਰਾ ਤੇ ਕੀ ਕੁਛ ਆ ਉਹ ਤੁਹਾਨੂੰ ਦਿਖਾਉਣਾ ਇੱਧਰ ਬਾਪੂ ਜੀ ਚੜ੍ਹਦੇ ਨੇ ਬਾਪੂ ਜੀ ਆ ਕਰੋ ਮੜਾ ਜੇ ਕੜ-ਕੜ-ਕੜ-ਕੜ ਆਈ ਦੇ ਨਾਲ ਆ ਮੂੰਹ ਨਾਲ ਕਾ ਵੀਓ ਇਹ ਤਾਂ ਮਾਈਕ ਹੈ ਚ ਤਾਂ ਆਵਾਜ਼ ਆਉਂਦੀ ਹੈ ਇੱਥੇ ਨਹੀਂ ਆਉਂਦੀ ਉਹਦੇ ਚ ਕਰੋ ਜਿਹੜਾ ਕਰਦੇ ਹੋ ਹਾਂ ਕੋਤੂ ਨਾਲ ਚ ਡਾਲ ਸਹੀ ਹੈ ਸਹੀ ਹੈ ਇਹ ਇੱਧਰ ਦਾ ਕਲਚਰ ਹੈ ਮਹਿਮਾਨ ਨਵਾਜੀ ਤੇ ਅਸੀਂ ਮਾਨਦੇ ਨਹੀਂ ਇਹ ਵੈਸੇ ਕਰਦੇ ਆ ਇਹ ਇਹ ਦੇਖਣ ਵਾਲੀ ਹੈ ਇਹਦੇ ਬਿਨਾ ਮਹਿਮਾਨ ਨਵਾਜੀ ਮੰਨੀ ਨਹੀਂ ਜਾਂਦੀ ਕਿਉਂ ਸਰੋਏ ਆ ਸਭ ਦਿਖਾਓ ਮੱਕੀ ਦੀ ਰੋਟੀ ਮੱਕੀ ਦੀ ਰੋਟੀ ਅਸਾਂ ਸੋ ਚੱਕੇ ਭਾਈ ਹਾਂਜੀ ਮੜਾ ਰੋਟੀ ਮੈਨੂੰ ਨਾ ਰੋਟੀ ਮੜੇ ਚੱਕ ਕੇ ਦਿਖਾਓ ਮੈਂ ਸਾਡੇ ਪੰਜਾਬ ਵਾਲਿਆਂ ਨੂੰ ਸਾਈ ਦੇ ਫੋਣਾ ਵੀ ਰੋਟੀਆਂ ਇੰਡੀਆਂ-ਇੰਡੀਆਂ ਲਾਉਂਦੀਆਂ ਬੀਬੀਆਂ ਇੱਥੇ ਹਾਂਜੀ ਉਹ ਬੇਸਿਕ ਹੋ ਲੱਗਿਆ ਨਾ ਤੇ ਉਹ ਰੋਟੀ ਭੁਰਦੀ ਜਾਂਦੀ ਆਪਣੇ ਨਾ ਗੁੱਲੀਆਂ ਜੀਆਂ ਲਾਉਂਦੇ ਆ ਇੱਥੇ ਆ ਕੇ ਪਤਾ ਲੱਗਣ ਲੱਗਿਆ ਵੀ ਰੋਟੀਆਂ ਜੱਡੀਆਂ ਜੀਆਂ ਹੁੰਦੀਆਂ ਆਪਣੇ ਤੰਤੇ ਰੋਟੀਆਂ ਜੱਡੀਆਂ ਇਹਨਾਂ ਦੀ ਇੱਕ ਰੋਟੀ ਹੈ ਕਮਾਲ ਹੈ ਹਾਂਜੀ ਤੇ ਨਾਲ ਦੋ ਤਿੰਨ ਬਹੁਤੀਆਂ ਹਾਂਜੀ ਦੋ ਕਰ ਲੋ ਤਿੰਨ ਬਹੁਤੀਆਂ ਨਾ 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 ਬੜ ਜਾਂਦੀ ਹੈ ਤੇ ਨਾਲ ਸਾਗ ਦੇਸੀ ਸਰੋਂ ਦਾ ਮੱਕੀ ਦੀ ਰੋਟੀ ਦੇਸੀ ਸਰੋਂ ਦਾ ਸਾਗ ਸਰੋਂ ਆਪਣੇ ਜਿੱਥੇ ਬਾਰਾਂਦਰੀ ਦੇ ਨਾਲੋਂ ਹੀ ਥੋੜੀ ਹੈ ਮੱਖਣ ਮੱਖਣੀ ਨਾਲ ਮੱਖਣੀ ਦਹੀਂ ਦਿਖਾਈ ਬਾਈ ਹਾਂ ਦਹੀਂ ਵੀ ਦਿਖਾਦਾ ਬਾਈ ਜੀ ਸਾਰਾ ਕੁਝ ਦਿਖਾ ਦੇਣਾ ਕਹਿੰਦੇ ਦਹੀਂ ਲੱਸੀ ਹਾਂ ਲੱਸੀ ਪਤੀਲੇ ਚ ਤੁਹਾਨੂੰ ਜਿਵੇਂ ਲਿਆਉਂਦੇ ਨਾ ਸਵੇਰੇ ਪਤੀਲਾ ਹੀ ਰੱਖਦੇ ਇਥੇ ਇਹਨਾਂ ਨੇ ਬਾਈ ਮੈਨੂੰ ਦਿਖਾਏ ਬਾਈ ਤੁਹਾਡੇ ਵਾਲਾ 15 ਕਿਥੇ 15 ਨੰਬਰ ਉਹ ਤੁਹਾਡੇ ਖਤ ਹੈ ਦਿਖਾਓ ਯਾਰ ਮਾੜਾ ਬਾਈ ਕੋਲੇ 15 ਨੰਬਰ ਫੋਨ ਹੈਗਾ ਤੇ ਕਿਧਰ ਗਿਆ ਦਿਖਾਓ ਯਾਰ ਫੁੱਲ ਸਾਈਜ਼ ਫੁੱਲ ਸਾਈਜ਼ ਦਿਖਾਓ 15 ਨੰਬਰ ਫੁੱਲ ਸਾਈਜ਼ ਹੈ ਜੀ ਐਸੇ ਪ੍ਰੋ ਮੈਕਸ ਨੂੰ ਨਾ ਹੈ ਫੁੱਲ ਫੁੱਲ ਸਾਈਜ਼ ਕਹਿੰਦੇ ਐ ਤੁਹਾਡੇ ਉਹ ਦੇਖਿਓ ਜੀ ਖੁਸ਼ੀ ਦਾ ਫੋਨ ਨਾ ਜਾਨਾ 15 ਨੰਬਰ ਆ ਦੇਖੋ ਉਹ ਕੱਲਾ 15 ਨੰਬਰ ਇਹ ਫੁੱਲ ਪੈਗਾ ਇਹ ਨਾਲ ਫੁੱਲ ਸਾਈਜ਼ ਵੀ ਹੈ ਛੋਟਾ ਫੁੱਲ ਸਾਈਜ਼ ਹੈ ਨਾ ਸਾਡੇ ਵਾਲਾ ਛੋਟਾ ਹੈ ਅੱਛਾ ਆਪਣਾ ਕਰੋ ਨਾਸ਼ਤਾ ਠੰਡਾ ਹਾਂਜੀ ਚਲੋ ਕਰੀਏ ਸ਼ੁਰੂ ਮਸ਼ਹੂਰੀ ਕਰ ਰਹੇ ਆਪਦੇ ਲੱਸੀ ਚੀਅਰਸ ਆ ਜੱਟਾ ਵਾ ਚੜੀ ਜਾਂਦੀ ਹੈ ਆਓ ਲੱਸੀ ਚੜ ਜਾਂਦੀ ਹੈ ਇਹ ਪੀ ਕੇ ਨੀਂਦ ਬਹੁਤ ਆਉਂਦੀ ਹੈ ਗਾੜੀ ਲੱਸੀ ਚੜ ਜਾਂਦੀ ਹੈ ਅੱਛਾ ਹਾਂਜੀ ਚੜ ਵੀ ਜਾਂਦੀ ਹੈ ਖੁਸ਼ੀ ਭੈਣ ਨੂੰ ਤਾਂ ਸਾਡੀ ਚਾਹ ਚੜ ਗਈ ਸੀ ਪਿੰਡ ਦੀ ਚਾਹ ਬਹੁਤ ਗਾੜੀ ਹੁੰਦੀ ਹਾਂ ਲੋ ਵੀ ਲੈnde ਪੰਜਾਬ ਦੀ ਸਵੇਰ ਤੇ ਬਾਈ ਸਰੋਇਆ ਦੇ ਨਾਲ ਰੋਟੀ ਬਹੁਤ ਸਵਾਦ ਆ ਸੱਚੀ ਤੇ ਦੇਸੀ ਘਾਉ ਦੀ ਰੋਟੀ ਆ ਵਾਕੀ ਬੋਲੀ ਬੋਲੀ ਦੇਖਣੇ ਮਸ ਤੇ ਆ ਖਾਣੇ ਦਾਣੇ ਆ ਸਾਰੇ ਇੱਥੇ ਦੇ ਓਵੇਂ ਪੁਰਾਣਾ ਪੰਜਾਬ ਜਿਹਾਉਂਦਾ ਰੱਖਿਆ ਹੋਇਆ ਇਹਨਾਂ ਨੇ ਦਿਲਾਂ ਚ ਵੀ ਜਾਂਦਾ ਆਲੇ-ਦੁਆਲੇ ਚ ਵੀ ਜਾਂਦਾ ਸਾਰੇ ਪਾਸੇ ਜਾਂਦਾ ਐਨੀ ਕੁ ਜ਼ਿਆਦਾ ਸਵਾਦ ਸੀ ਨਾ ਕਮਾਲ ਕਮਾਲ ਮੈਂ ਕਹਿੰਦਾ ਜਿੰਦਗੀ 'ਚ ਇਸ ਤੋਂ ਪਹਿਲਾਂ ਮੱਕੀ ਦੀ ਰੋਟੀ ਹੋਜੀ ਕਦੇ ਨਹੀਂ ਖਾਧੀ ਇਹ ਵੇਖੋ ਨਾ ਤੁਸੀਂ ਨਜ਼ਰ ਮਾਰੋਗੇ ਗੌਰ ਕਰੋ ਆ दाणे-ਦਾਣੇ ਜੇ ਇਹ ਪੁਰਾਣੀ ਚੱਕੀ ਨਹੀਂ ਹੁੰਦੀ ਜਿਹੜੀ ਪੁਰਾਣੀ ਪਹਿਲਾਂ ਚੱਲਦੀ ਸੀ ਇੱਕ ਤਾਂ ਮਸ਼ੀਨੀ ਚੱਕੀ ਉਹ ਚੂਰਾ ਜਾ ਕਰ ਦਿੰਦੀ ਬਿਲਕੁਲ ਆਟਾ ਕਰ ਦਿੰਦੀ ਆਵੇ ਉਹ ਨਾ ਉਹ ਵਾ ਉਹ ਪੂੜਾਂ ਦੇ ਨਾਲ ਉਹ ਪੂੜਾਂ ਦੇ ਮਤਲਬ ਉਹਦੇ ਨਾਲ ਪੀਆ ਹੋਇਆ ਆ ਆਟਾ ਪੇ ਚੜਦੇ ਪੰਜਾਬ ਚੋਂ ਕੀ ਪੂਰੀ ਦੁਨੀਆ ਭਰ ਦੇ ਮਹਿਮਾਨਾਂ ਚ ਮਹਿਮਾਨਾਂ ਨੂੰ ਸੱਦਾ ਹੈਗਾ ਸਰੋਇਆ ਸਾਹਿਬ ਦੇ ਘਰ ਵੀ ਇੱਥੇ ਆ ਕੇ ਤੁਸੀਂ ਰੋਟੀ ਬਾੜੀ ਖਾਏ ਉਹਦਾ ਦਾ ਬੜਾ ਕੀ ਗੱਲ ਬੜਾ ਨਹੀਂ ਵੀ ਮੇਰੇ ਕੋ ਮੁੰਡਾ ਹੋਇਆ ਵੀ ਉਹ ਜਾਣ ਜਾਮ ਜਾਮ ਹੁਣ ਅਸੀਂ ਤਾਂ ਕਹਿੰਦੇ ਮੁੰਡੇ ਤੁਹਾਡੇ ਹਾਂ ਜਾ ਹਾਂਜੀ ਆਓ ਫਰੂਟ ਲੈ ਕੇ ਆਓ ਜਾਮ ਜਾਮ ਹਾਂਜੀ ਇੱਕ ਦਿਨ ਤੇ ਯਾਰ ਵਾਕੀ ਨਾ ਰੋਟੀ ਦਾ ਸੱਚੀ ਜਿਹੜਾ ਸਵਾਦ ਇੱਥੇ ਸੀ ਕਿਤੇ ਨਹੀਂ ਅੱਜ ਤੱਕ ਨਹੀਂ ਦੇਖਿਆ ਰੋਟੀ ਇੱਥੇ ਇਹ ਗੱਲ ਪੱਕੀ ਹੈ ਰਿਕਮੈਂਡ ਕਰੋ ਹਾਈਲੀ ਹਾਂ ਮੇਰੇ ਹਾਈਲੀ ਰਿਕਮੈਂਡ ਹੈ ਵੀ ਜਦੋਂ ਤੁਸੀਂ ਪਾਕਿਸਤਾਨ ਲੈਂਦੇ ਪੰਜਾਬ ਆਉਣੇਗਾ ਸਰੋਇਆ ਸਾਹਿਬ ਦੇ ਘਰ ਦਾ ਚੱਕਰ ਮਾਰਨਾ ਨਹੀਂ ਭੁੱਲਣਾ ਇੱਥੇ ਰੋਟੀ ਖਾਣੀ ਨਹੀਂ ਭੁੱਲਣੀ ਯਾਦ ਰੱਖੋਗੇ ਉਮਰ ਇੱਕ ਕਲਿੱਪ ਨਾ ਚੜਾਓ ਨਾ ਜਾ ਕਿਉਂ ਉਹ ਫਿਰ ਆਹੋ ਕਹਿੰਦੇ ਨਹੀਂ ਜੀ ਸੱਤ ਬismillah ਜਮ ਜਮ ਆਉ ਚੜਦੇ ਲੈਂਦੇ ਪੂਰੀ ਦੁਨੀਆ ਚੋਂ ਜਿੱਥੋਂ ਕਿ ਸਾਡਾ ਹਾਂ ਪੰਜਾਬੀ ਭਰਾ ਆਓ ਜੀ ਹਾਂਜੀ ਜੀ ਬਹੁਤ ਸਵਾਦ ਰੋਟੀ ਏਦਾਂ ਹੀ ਦੇਸੀ ਦੇਸੀ ਨਾਸ਼ਤਾ ਕਰਾਵਾਂਗੇ ਸੱਚੀ ਬਹੁਤ ਸਵਾਦ ਸੀ ਹਾਂਜੀ ਆ ਬੜਾ ਨਜ਼ਾਰਾ ਆ ਗਿਆ ਜਰਾ ਸਰੋਇਆ ਸਾਹਿਬ ਰੋਟੀ ਤੋਂ ਬਾਅਦ ਜਿਹੜਾ ਅਗਲਾ ਆਪਣਾ ਕੀ ਹੈਗਾ ਵੀ ਡੇਰਾ ਘੁੰਮਣਾ ਤੁਹਾਨੂੰ ਅਸੀਂ ਘੁਮਾਣੇ ਫਰਾਨੇ ਇੱਥੇ ਹਾਂਜੀ ਸਾਡੇ ਲਾਗੇ ਲਾਗੇ ਬਸ ਠੀਕ ਹੈ ਜੀ ਲਾਗੇ ਲਾਗੀ ਦੂਰ ਨਹੀਂ ਲੱਗੇ ਅੱਜ ਲੈ ਕੇ ਜਾਵਾਂਗੇ ਅੱਜ ਰੱਖੋਗੇ ਕਿ ਨਾ ਅੱਜ ਰੱਖਾਂਗੇ ਜੀ ਰੱਖੋਗੇ ਚਲੋ ਫੇਰ ਦਾ ਸ਼ੁਕਰ ਮੈਂ ਕਿਤੇ ਐਨਾ ਕਹਦੇ ਬੀ ਬਹੁਤ ਹੋ ਗਈ ਖਤਰਤਾਰੀ ਚਲੋ ਵੀਡੀਓ ਚ ਮੈਂ ਤਾਂ ਕਿਹਾ ਬਾਜ ਦੱਸ ਦੰਤ ਲਓ ਜੀ ਸਰੋਇਆ ਸਾਹਿਬ ਦੇ ਘਰੇ ਮਾਤਾ ਜੀ ਨਾਲ ਮਿਲਾ ਦिए ਜਿਨ੍ਹਾਂ ਦੇ ਹੱਥਾਂ ਦੀਆਂ ਮੱਕੀ ਦੀਆਂ ਨਹੀਂਆਂ ਸਵਾਦ ਰੋਟੀਆਂ ਖਾਦੇ ਇੱਥੇ ਵੀ ਮੱਕੀ ਮੱਕੀ ਕਰ ਰਹੀ ਹੈ ਸਤਿ ਸ਼੍ਰੀ ਅਕਾਲ ਮਾਤਾ ਜੀ ਸਲਾਮ ਮਾਤਾ ਜੀ ਵਾਲੇਕੁਮ ਚਾਰ ਦੇ ਦੇ ਸ਼ੁਕਰੀਆ ਮਿਹਰਬਾਨੀ ਹੋ ਠੀਕ ਠਾਕ ਹੋ ਤੁਹਾਡੇ ਹੱਥ ਦੀਆਂ ਨਾ ਰੋਟੀਆਂ ਬੜੀਆਂ ਸੁਆਦ ਸੀਗੀਆਂ ਮੈਂ ਤਾਂ ਜ਼ਿੰਦਗੀ ਚ ਪਹਿਲੀ ਵਾਰੀ ਖਾਧੀਆਂ ਤੁਹਾਨੂੰ ਸੱਚ ਦੱਸੀ ਇਹ ਗੱਲ ਇੰਨੀਆਂ ਸੁਆਦ ਰੋਟੀਆਂ ਹੈ ਹਾਂਜੀ ਤੇ ਇਹ ਸਦਾ ਲਈ ਜਾ ਰਣੀਆਂ ਇਹ ਬਾਈ ਸਰੋਇਆ ਸਾਹਿਬ ਦੇ ਤੇ ਮਾਤਾ ਜੀ ਹੈ ਬੜਾ ਪਿਆਰ ਸਤਿਕਾਰ ਦਿੰਦੇ ਮਾਂ ਜੀ ਹਾਂਜੀ ਹੂੰ ਟੰਗਦੇ ਆਣ ਹਾਂ ਟੰਗਦੇ ਆ ਥੋੜੇ ਪਹਿਲੀ ਵਾਰੀ ਕੈਮਰੇ 'ਚ ਆਏ ਪਹਿਲੀ ਵਾਰੀ ਆਏ ਤੁਸੀਂ ਵੀ ਨਹੀਂ ਕਦੇ ਲੈ ਨਹੀਂ ਮੈਂ ਵੀ ਨਹੀਂ ਕਦੇ ਦੇਖ ਲਓ ਮੈਂ ਕਿਹਾ ਮੈਂ ਤਾਂ ਮਾਤਾ ਜੀ ਨੂੰ ਜ਼ਰੂਰ ਦਿਖਾਵਾਂ ਹੁਣ ਜ਼ਰੂਰ ਮਿਲਾਂਗੇ ਵੀ ਦਿਖਾਵਾਂਗੇ ਜ਼ਰੂਰ ਕਿਉਂ ਮਾਤਾ ਜੀ ਦੁਨੀਆ ਭਰ ਚ ਪਹੁੰਚ ਗਏ ਹੁਣ ਤੁਸੀਂ ਵੀ ਮੱਕੀ ਦੀਆਂ ਰੋਟੀਆਂ ਸਵਾਦ ਕੌਣ ਬਣਾਉਂਦਾ ਹੈ ਮਾਤਾ ਹਾਂਜੀ ਹਾਂਜੀ ਸ਼ੁਕਰੀਆ ਬਹੁਤ-ਬਹੁਤ ਲੈ ਵੀ ਬਾਹਰਲੇ ਪਾਸੇ ਚੱਲੀਏ ਇਹ ਘਰ ਦੇ ਕੋਲ ਹੀ ਇਹਨਾਂ ਦਾ ਡੇਰਾ ਹੁੰਦਾ ਕੋਲੀ ਹਵੇਲੀ ਹੁੰਦੀ ਹੈ ਲਹਿੰਦੇ ਪੰਜਾਬ ਦੇ ਘਰ ਤੁਹਾਨੂੰ ਪਤਾ ਲੱਗ ਹੀ ਗਏ ਸਾਰੇ ਕਿ ਹੋਜੇ ਹੁੰਦੇ ਆ ਸਰੋਇਆ ਸਾਹਿਬ ਉਹ ਆਪਣੀ ਦਰੀ ਬੜੀ ਮਸ਼ਹੂਰ ਹੋ ਗਈ ਥੋਡੀ ਠੰਡੀ ਦਰੀ ਜਿੱਥੇ ਸੁੱਤੇ ਸੀ ਆਪਾਂ ਬਹੁਤ ਮਸ਼ਹੂਰਾਂ ਦਰੀ ਆ ਦੇਖੋ ਆ ਇਹਨਾਂ ਦਾ ਸਰੋਇਆ ਸਾਹਿਬ ਦੇ ਤਿੰਨ ਚਾਰ ਭਰਾ ਹੈ ਇਹਨਾਂ ਦਾ ਬੇੜਾ ਐਡਾ ਵੱਡਾ ਹੈ ਸਾਰਾ ਬੇੜਾ ਹੀ ਵੇੜਾ ਐ ਐਡਾ ਸਾਂਝਾ ਵੇੜਾ ਰੱਖਿਆ ਆਪਣੇ ਤਾਂ ਸਾਂਝੀ ਖਤਮ ਹੋ ਗਈ ਨਾ ਉੱਧਰਲੇ ਪੰਜਾਬ 'ਚ ਸਾਰਾ ਕੋ ਖਤਮੀ ਹੋ ਗਿਆ ਆਪਣੇ ਮੇਰੇ ਬਾਪੂ ਜੀ ਵੀ ਬੈਠੇ ਅੱਛਾ ਬਾਪੂ ਜੀ ਬੈਠੇ ਹਾਂਜੀ ਤੇ ਸਰੋਇਆ ਸਾਹਿਬ ਪਹਿਲੇ ਮੈਨੂੰ ਇਹ ਦੱਸੋ ਜਿਹੜਾ ਹਵੇਲੀ ਵਾਲਾ ਕਿੱਸਾ ਜੀ ਤੁਸੀਂ 12 ਦਰੀ 16 ਦਰੀ ਵਾਲਾ ਦੱਸਿਆ ਸੀਗਾ ਹਾਂਜੀ ਤੇ ਇਹ ਇਹ ਕਿਵੇਂ ਮਿਸਤਰੀ ਨੇ ਕਾਢ ਕੇ ਮੈਂ 16 ਦਰੀ ਬਣਾ ਕੇ ਮੈਂ ਗਿਆ ਇਹ ਜਿੱਦਾਂ ਮੁਗਲਾਂ ਨੇ ਨਹੀਂ ਤਾਜਮਹਾਲ ਬਣਾਇਆ ਉਹ ਤਾਂ ਮੈਨੂੰ ਤੁਸੀਂ ਸਵੇਰੇ ਦੱਸਤਾ ਸੀਗਾ ਬਈ 16 ਦਰੀ ਬਣ ਕਿਵੇਂ ਗਈ ਉਹ ਤੋਂ 16 ਦਰ ਕਿਵੇਂ ਰੱਖ ਦਿੰਨੇ ਬਾਦ ਚਾਰ ਵੱਦ ਕਿਵੇਂ ਰੱਖ ਗਿਆ ਵਾਸੋ ਪਤਾ ਨਹੀਂ ਉਹਦੀ ਕਾਰਗਰੀ ਦੇਖੋ ਉਹ ਸਮਾਨ ਉਹਦਾ ਨੁੱਕਰ ਚ ਦੇਖੋ ਪਿਆ ਹਾਂ ਹਾਂ ਉਹ ਪਿਆ ਹਾਂਜੀ ਹਾਂ ਉਹ ਅਸੀਂ ਉਹਦੇ ਹੱਥ ਵੜ ਜਣੇ ਸੀਗੇ ਉਹ ਸਾਡੇ ਹੱਥ ਹੀ ਨਹੀਂ ਆਇਆ ਸਮਾਨ ਛੱਡ ਕੇ ਦੌੜੇ ਹੱਥ ਵੜਦੇ ਨੇ ਵੀ ਇਸ ਦੁਆਚ ਤਾਜ ਮਹਿਲ ਨੂੰ ਹੋਰ ਨਾ ਬਣਦੇ ਇੰਦਾ ਦੀ ਦਰੀ ਨਾ ਬਣਾ ਸਕੇ ਇਹ ਤਾਂ ਦੁਨੀਆ ਭਰ ਚ ਮਸ਼ਹੂਰ ਹੋ ਗਿਆ ਦੁਨੀਆ ਭਰ ਚ ਮਸ਼ਹੂਰ ਤੁਹਾਡੇ ਵਰਗੇ ਭਰਾਵਾਂ ਨੇ ਕਰਤੀ ਲਓ ਜੀ ਆ ਬਾਪੂ ਜੀ ਨਾਲ ਵੀ ਮਿਲਾ ਦिए ਬਾਪੂ ਜੀ ਨੇ ਸਤਿ ਸ਼੍ਰੀ ਅਕਾਲ ਬਾਪੂ ਜੀ ਕਿਵੇਂ ਹੋ ਠੀਕ ਠਾਕ ਠੀਕ ਠਾਕ ਤੁਹਾਡੇ ਮੁੰਡੇ ਨੂੰ ਹੁਣ ਦੁਨੀਆ ਜਾਣਦੀ ਹੈ ਕਲਾਕਾਰ ਹੈ ਬਹੁਤ ਵੱਡਾ ਹਾਂਜੀ ਕੜਦਾ ਪੰਜਾਬ ਕੀ ਲੈਂਦਾ ਪੰਜਾਬ ਕੀ ਆਸਟ੍ਰੇਲੀਆ ਨਿਊਜ਼ੀਲੈਂਡ ਕੈਨੇਡਾ ਸਾਰੇ ਦੇਖਦੇ ਇਹਨਾਂ ਨੂੰ ਆ ਦੇਖਦੇ ਬਿਲਕੁਲ ਦੇ ਸਾਰੇ ਦੇਖ ਬੜੀ ਖੁਸ਼ੀ ਹੋਈ ਜੀ ਮਿਲ ਕੇ ਤੁਹਾਡੇ ਨਾਲ ਤੁਹਾਡੇ ਆਣ ਦੀ ਬੜੀ ਖੁਸ਼ੀ ਆ ਜੀ ਸ਼ੁਕਰੀਆ ਮਿਹਰਬਾਨੀ ਜੀ ਹੂੰ ਸਾਨੂੰ ਮੇਰੇ ਨਵਾਸਿਆਂ ਦੇ ਪੈਰ ਦੇਣ ਵਾਸਤੇ ਆ ਗਏ ਮਿਹਰਬਾਨੀ ਜੀ ਥੈਂਕ ਯੂ ਅਸਦਾ ਟਿਕਟੌਕ ਦੀ ਮਸ਼ਹੂਰੀ ਕਰਾਉਣੀ ਤਾਂ ਹੈ ਚਲੋ ਜੇ ਤੁਸੀਂ ਸਿਲੇ ਨਾਲ ਵੀ ਆਏ ਆ ਮਜ਼ਾਕ ਕਰਦੇ ਆ ਜੀ ਪਿਆਰ ਸੀਗਾ ਜਦੋਂ ਆਏ ਸੀਗਾ ਵੀ ਇੱਥੇ ਆਏ ਆ ਲੈਂਦੇ ਪੰਜਾਬ ਕਿਹੜਾ ਰੋਜ਼ ਰੋਜ਼ ਆਏ ਆ ਵੀ ਬਾਈ ਸਰੋਇਆ ਸਾਹਿਬ ਨੂੰ ਜ਼ਰੂਰ ਮਿਲ ਕੇ ਆਈਏ ਹਾਂ ਰੋਜ਼ ਰੋਜ਼ ਆਓ ਜੀ ਇੱਥੇ ਤੁਹਾਡਾ ਆਪਣਾ ਘਰ ਆ ਜੀ ਜੀ ਸਤਿ ਸ੍ਰੀ ਅਕਾਲ ਜੀ ਜਦੋਂ ਕਰੇ ਆਓ ਸ਼ੁਕਰੀਆ ਮਿਹਰਬਾਨੀ ਜੀ ਆਪਣਾ ਘਰ ਆ ਜੀ ਜੀ ਇਹ ਦੇਖੋ ਆਪਣੇ ਵਾਂਗੂ ਮੱਕੀਆਂ ਦੀਆਂ ਛਿੱਲੀਆਂ ਛਿੱਲੀਆਂ ਪਈਆਂ ਮੱਕੀਆਂ ਦੇ ਛੱਲੜ ਪਏ ਪਸੂ ਨੂੰ ਪਾਉਂਗੇ ਇਹ ਬੱਕਰੀਆਂ ਯਾਰ ਪਤਾ ਨਹੀਂ ਕੀ ਗੱਲ ਹੈ ਬੱਕਰੀਆਂ ਨਾ ਹਰ ਘਰ ਚ ਰੱਖੀਆਂ ਹੁੰਦੀਆਂ ਇਹ ਬੱਕਰੀਆਂ ਇਹ ਰੌਣਕ ਹੁੰਦੀ ਹੈ ਜੀ ਘਰ ਦੀ ਆਹ ਘਰ ਦੀ ਰੌਣਕ ਹੁੰਦੀ ਹੈ ਉਹਨਾਂ ਨਾਲਾ ਤੁਸੀਂ ਝਟਕਾਉਨੇ ਹੀ ਵੱਧ ਹੋਏ ਇਹਨਾਂ ਨੂੰ ਕਹਿੰਦਾ ਨਹੀਂ ਝਟਕਾਉਂਦੇ ਬੱਕਰੀਆਂ ਨੂੰ ਨਹੀਂ ਕੋਸ਼ਾਂਦੇ ਅਸੀਂ ਬੱਕਰੀਆਂ ਨੂੰ ਆਂਦੇ ਆ ਅਜਾ ਬੱਕਰੀਆਂ ਨੂੰ ਆਂਦੇ ਹੋ ਹਾਂ ਠੀਕ ਹੈ ਇਹ ਰੌਣਕ ਹੁੰਦੀ ਹੈ ਜੀ ਬਾਬੇ ਸਾਡੇ ਜਿਹੜਾ ਨੇ ਤੇਰੇ ਫਿਰੇ ਲੈਂਦੇ ਚੱਲ ਮੈਂ ਨਾ ਸਮੀ ਸਾਰੇ ਘਰਾਂ ਚ ਦੇਖਿਆ ਕਾਦੇ ਵਾਸਤੇ ਦੁੱਧ ਵਾਸਤੇ ਰੱਖਦੇ ਹੋ ਜ्यादा ਇਹਨੂੰ ਦੁੱਧ ਵਾਸਤੇ ਵੀ ਹੁੰਦੀਆਂ ਨੇ ਬੱਕਰੀਆਂ ਕਈਆਂ ਨੇ ਦੁੱਧ ਵਾਸਤੇ ਰੱਖੀਆਂ ਨੇ ਕਈਆਂ ਨੇ ਘਰ ਦੀ ਰੌਣਕ ਰੱਖੀ ਠੀਕ ਹੈ ਜੀ ਬਾਬੇ ਚਰੋਂ ਚਰੂਨ ਲੈ ਜਾਂਦੇ ਤੁਰੇ ਫਿਰੇ ਰਹਿੰਦੇ ਅੱਛਾ ਬਜ਼ੁਰਗ ਲੈ ਜਾਂਦਾ ਵੀ ਖੇਤਾਂ ਕੋਤਾਂ ਚ ਟਾਈਮ ਲੰਘ ਜਾਂਦਾ ਯਾਰ ਤਾਂ ਰੱਖਦੇ ਆ ਇਹਨਾਂ ਦੀ ਅਲੱਗ ਖੁਰਲੀ ਲਾ ਕੇ ਰੱਖਦੇ ਆ ਜੀ ਤੇ ਸਮੀ ਨੇ ਦੇਖ ਲਓ ਚਾਦਰਾਂ ਕੱਲ ਵਾਲਾ ਜੁੱਤੀ ਨੋਕ ਵਾਲੀ ਐਦਾਂ ਹੀ ਸੌਂ ਗਏ ਹਲੇ ਤਿਆਰ ਹੋਣਾ ਹਲੇ ਤਿਆਰ ਹੋਣਾ ਯਾਰ ਅਜੇ ਤਿਆਰ ਹੋਣਾ ਮੈਂ ਵੀ ਤਿਆਰ ਹੋਣਾ ਤਿਆਰ ਤਾਂ ਬਈ ਹਜੇ ਅਸੀਂ ਅੱਜ ਸਾਰੇ ਨਹੀਂ ਹੋਣਾ ਮੈਂ ਅੱਜ ਇੰਨੀ ਇੱਕ ਸਾਜਰੇ ਸਵੇਰੇ ਸਵੇਰੇ ਵਲੌਗ ਸ਼ੁਰੂ ਕਰ ਲਿਆ ਨਾ ਕਿਉਂਕਿ ਆਲਾ ਦਵਾਲੀ ਇੰਨਾ ਯਾਰ ਦਿਖਾਉਣ ਵਾਲਾ ਸੀਗਾ ਦੇ ਜਿਵੇਂ ਤੁਹਾਨੂੰ ਸ਼ੁਰੂ ਚ ਜਿੱਥੋਂ ਵਲੌਗ ਸ਼ੁਰੂ ਹੋਇਆ ਸੀ ਆਪਣਾ ਰਜਾਂਜਾ ਦਿਖਾਇਆ ਸੀ ਨਾ ਉਹ ਸੌਣ ਵਾਲਾ ਸੀਨ ਹਨਾ ਮਾਸ਼ਾਅੱਲਾ ਕਦੇ ਦੇਖੀ ਨਹੀਂ ਕਿੰਨਾ ਸਮਾਂ ਹੋ ਗਿਆ ਸੀ ਤਾਂ ਕਰਕੇ ਆਏ ਸੀ ਕਿ ਆ ਵੀ ਤੁਹਾਨੂੰ ਦਿਖਾਈਏ ਨਹੀਂ ਤਾਂ ਤਿਆਰ shear ਹੋ ਕੇ ਜਿੱਦਿਆਂ ਅਸੀਂ ਐ ਬਾਹਰ ਕਿਤੇ ਜਾਣੇ ਹੁੰਨੇ ਇਹਨਾਂ ਦਾ ਵੀ ਆ ਜਗ੍ਹਾ ਤੇ ਚੱਲੇ ਆ ਫੇਰ ਫੇਰ ਮੈਂ ਵਲੌਗ ਸ਼ੁਰੂ ਕਰਨਾ ਹੈ ਚਾਦਰ ਲਾਉਣਾ ਫੇਰ ਅੱਜ ਅੱਜ ਚਾਦਰਾਂ ਅੱਜ ਫੇਰ ਹਜੇ ਤਾਂ ਪਰ ਬਾਈ ਕਹਿੰਦੇ ਅੰਜਮ ਬਾਈ ਕਹਿੰਦੇ ਵੀ ਤੁਹਾਨੂੰ ਡੇਰੇ ਤੇ ਲੈ ਕੇ ਜਾਣਾ ਇੱਧਰ ਕੋਈ ਡੇਰਾ ਹੋਊਗਾ ਹੋਰ ਇਹਨਾਂ ਦਾ ਤੇ ਉੱਥੇ ਲੈ ਕੇ ਜਾਣਾ ਉਸ ਤੋਂ ਬਾਅਦ ਆ ਕੇ ਤਿਆਰ shear ਹੋਵਾਂਗੇ ਤੇ ਫੇਰ ਕਿਸੇ ਪਾਸੇ ਨੂੰ ਪਿੰਡ ਕੋਲ ਮਣਾ ਜਾ ਹੋਰ ਆਲਾ ਦਵਾਲਾ ਦੇਖਣ ਉਹ ਆਉਣ ਵਾਲੇ ਬਲੌਗ ਚ ਦੇਖਣ ਨੂੰ ਮਿਲੂਗਾ ਮੈਨੂੰ ਲੱਗਦਾ ਤਾਂ ਇੱਥੇ ਸਾਰਾ ਆਲਾ ਦਵਾਲਾ ਦਿਖਾਉਣ ਚਾਹੀਦਾ ਤੁਹਾਨੂੰ ਪੂਰਾ ਹੋ ਜਾਣਾ ਹੈਗਾ ਸਾਰਾ ਇਹ ਬਾਈ ਥੋੜੇ ਮੈਂ ਇੱਕ ਗੱਲ ਹੋਰ ਦੇਖੀ ਐ ਇੱਧਰ ਜਿਵੇਂ ਸਾਡੇ ਮੱਝਾਂ ਹੀ ਰੱਖਦੇ ਐ ਤੁਹਾਡੇ ਤੁਹਾਡੇ ਇਧਰ ਗਾਈਆਂ ਰੱਖਦੇ ਐ ਹਨਾ ਨਾਲ ਵਧੀਆ ਗਾਈਆਂ ਹੈਂ ਗਾਵਾਂ ਦੁੱਧ ਵੀ ਬੜਾ ਦੰਦੀਆਂ ਸਾਡੇ ਇਹਨੂੰ ਪੌਂਦਾ ਕੁਛ ਨਹੀਂ ਦੁੱਧ ਦਿੰਦੀਆਂ ਨਹੀਂ ਇਹ ਨਾ ਸੁਬਾ ਸੁਬਾ ਅਸੀਂ ਫਰਾਂਟ ਰਾਂ ਲੈ ਜਾਂਦੇ ਵਾਕ ਕਰਾਣੇ ਤਾਂ ਸਮਾਰਟ ਆ ਹੋਰ ਗਾਂ ਠੀਕ ਠਾਕ ਆ ਗਾ ਤਾਂ ਉਹ ਜੀ ਰਾਜੀ ਤਗੜੀ ਹੈ ਠੀਕ ਹੈ ਕਿੱਧਰ ਤਗੜੀ ਹੈ ਹਾਂ ਮਰੀ ਪਈ ਹੈ ਮਰੀ ਪਈ ਹੈ ਤੁਹਾਨੂੰ ਲੱਗਦੀ ਹੈ ਕੈਮਰੇ ਚ ਲੱਗਦੀ ਹੁਣ ਅਸਲ ਚ ਦੇਖੋ ਤਾਂ ਠੀਕ ਆ ਐਂਦੀ ਆਉਂਦਾ ਰਹਿ ਇੱਕ ਮਿੰਟ ਇਹ ਸਵੇਰੇ ਜਾਂਦੀ ਇਹ ਸਿਰਫ ਸਿਰਫ ਗੱਲਾਂ ਕਰਨ ਜੋਗਾ ਵੇਖ ਲਓ ਵੀ ਗੋਹਾ ਵੀ ਉਹਦੇ ਉੱਤੇ ਪਿਆ ਤੂੰ ਯਾਰ ਆ ਆ ਨਾ ਲਿਓ ਯਾਰ ਕੈਮਰੇ ਨਹੀਂ ਗਾਂ ਨਾ ਜਾਂਦੀ ਸਵੇਰ ਮਾਰਨਿੰਗ ਵਾਕ ਤੇ ਜਾਂਦੀ ਤਾਂ ਥੋੜੀ ਜੀ ਹੈ ਤੁਸੀਂ ਕੋਈ ਮੋਟੀ ਦਿਖਾ ਲਓ ਤੁਸੀਂ ਜ਼ਰੂਰ ਇਸ ਨੂੰ ਦਿਖਾਣਾ ਇੱਧਰ ਆਓ ਆ ਕਾਲੀ ਦਿਖਾਓ ਇੱਕ ਜਨੀਆ ਗਾਮਾ ਰੱਖੀ ਹੈ ਗਾਮਾ ਸਾਡੇ ਕੋਲ 10 12 ਹੈ ਉਹ ਪਰਾਂ ਵੀ ਬੰਨੀਆਂ ਹੋਈਆਂ ਪਰਾਂ ਕਿੱਥੇ ਚਲੋ ਵੀਡੀਓ ਬਣਦੀ ਪਰਾਂ ਬੰਨੀਆਂ ਪਰਾਂ ਨਹੀਂ ਹਾਂਜੀ ਉਹ ਚਰਣ ਗਈਆਂ ਠੀਕ ਹੈ ਨਹੀਂ ਇੱਕ ਗੱਲ ਮੈਂ ਦੇਖਿਆ ਤੁਹਾਡੇ ਡੰਗਰ ਪਸ਼ੂ ਵੱਧ ਰੱਖਦੇ ਸਾਡੇ ਨਾਲ ਸਾਡੇ ਦੋ ਹੀ ਮੱਝਾਂ ਦੋ ਹੀ ਪਸ਼ੂ ਆ ਹੁਣ ਆਮ ਘਰਾਂ ਚ ਤੇ ਜਿਹਨੇ ਡੈਰੀ ਚ ਦੁੱਧ ਵੇਚਣਾ ਹੁੰਦਾ ਲਾਲ ਚ ਹੁੰਦਾ ਵੀ ਜਿਹਨੇ ਦੁੱਧ ਵੇਚਣਾ ਉਹ ਪਸ਼ੂ ਰੱਖਦਾ ਮਾੜੇ ਮੋٹے ਨਹੀਂ ਬੰਦਾ ਪਸ਼ੂ ਰੱਖਦਾ ਨਹੀਂ ਬੰਦ ਕਰਤੇ ਸਾਡੇ ਨਹੀਂ ਨਹੀਂ ਸਾਡੇ ਤੁਸੀਂ ਹੁਣ ਵਿਕਰਪਿੰਡਰ ਦੇ ਵੀ ਦੇਖੀ ਆ ਬਾਈ 나ਸਰ ਦੀ ਹਵੇਲੀ ਵੀ ਦੇਖੀ ਆ ਤੇ ਆ ਸਾਡੇ ਵੀ ਦੇਖ ਲਓ ਤੇ ਇਹ ਆ ਵੀ ਇਹਨਾਂ ਨਾਲੋਂ ਸਾਡੇ ਹੈ ਨਸਲੀਆਂ ਡੰਗਰ ਤੇ ਅਸੀਂ ਗਾਵਾ ਪੰਜ ਸਾਲ ਨਸਲੀ ਗਾਈ ਤਾਂ ਇਹੀ ਲਈ ਨਸਲ ਵਾਲੀ ਤਾਂ ਅਸੀਂ ਦੇਖ ਲਈ ਜਿਹੜੀ ਖੜੀ ਆ ਮਾੜਾ ਬਾਈ ਭਾਈ ਮਾੜਾ ਪਿੱਛੋਂ ਹੁਣ ਸਹੀ ਖੜੀ ਆ ਹੁਣ ਮੈਂ ਦਿਖਾਉਣਾ ਦੇਖੋ ਇਹ ਕਿਵੇਂ ਜਿਵੇਂ ਮਰੂ ਜੀਰ ਪਤਲੀ ਜੀ ਹੈ ਹਾਂ ਜੀ ਨਹੀਂ ਹੈਗੀ ਥੋੜੀ ਜੀ ਅਸੇ ਇੱਕ ਇੱਕ ਭਾਈ ਨੇ ਨਾ ਇੱਧਰ ਭਾਈ ਨੇ ਇਹਨੂੰ ਕਮੈਂਟ ਕੀਤਾ ਆਹਨਾਂ ਤਾਂ ਗੱਲਾਂ ਬੜੀਆਂ ਕਰਦਾ ਗਾਂ ਹੀ ਤੇਰੀ ਮਰਕੜੀ ਜੀ ਆਹਨਾਂ ਨਹੀਂ ਨਹੀਂ ਉਹ ਕਿਸੇ ਦੀ ਆਹਨਾਂ ਇਹ 6 ਮਹੀਨੇ ਪਹਿਲਾਂ ਵੀਡੀਓ ਚ ਵੇਖਿਆ ਸੀ ਉਹ ਗੱਲ ਫੜੀ ਟੈਕਨੋਲੋਜੀ ਦਾ ਜ਼ਮਾਨਾ ਅੱਜ ਕੱਲ ਫੜਿਆ ਜਾਂਦਾ ਬੰਦਾ ਫੜਿਆ ਜਾਂਦਾ ਬੰਦਾ ਹੈ ਝੂਠ ਨਹੀਂ ਝੂਠ ਲੋਕ ਕਰਦੇ ਨਹੀਂ ਹੈਗੇ हां जी ਅਸਲ ਜਿਹੜੇ ਰੌਲਾ ਇਹ ਵੀ ਹੈ ਨਾ ਵੀ ਇਹ ਵੇਚ ਵੀ ਨਹੀਂ ਸਕਦੇ ਕਸਾਈ ਨੂੰ ਵੀ ਵੇਚ ਸਕਦੇ ਗੋਸ਼ਤੇ ਚੋਂ ਨਿਕਲਣਾ ਨਹੀਂ ਚੱਲੀਆਂ ਹੱਡੀਆਂ ਹੱਡੀਆਂ ਵਿਗਣੀਆਂ ਨੇ ਨਹੀਂ ਗਾਂਏ ਰਾਜੀ ਹੋ ਜਾਣੀਆਂ ਤੁਹਾਨੂੰ ਦੱਸਿਆ ਨਾ ਵੀ ਥੋੜੀ ਜੀ ਸਮਾਰਟ ਆ ਇਹ ਤੇ ਉਹ ਹਾਂ ਦੁਨੀਆਂ ਦੇਖੋ ਦੇਖੋ ਜਿਹੜੀਆਂ ਅਸੀਂ ਦੇਖ ਲਈਆਂ ਜਿਹੜੀਆਂ ਪਰਾਂ ਖੜੀਆਂ ਉਹ ਵੀ ਅਸੀਂ ਦੇਖ ਲਈਆਂ ਜਿਹੜੀਆਂ ਚਰਨ ਗਈਆਂ ਉਹ ਜੋ ਨਹੀਂ ਦੇਖੀਆਂ ਪਰ ਭਾਈ ਤੇ ਖੁਸ਼ੀ ਭੈਣ ਨੂੰ ਅਸੀਂ ਲੈ ਕੇ ਚੱਲਦੇ ਆ ਆਪਣੇ ਦੂਸਰੇ ਡੇਰੇ ਤੇ ਉਹ ਮਾਮੇ ਟਰਮੇੜੀ ਵਾਲੇ ਦਾ ਡੇਰਾ ਉੱਥੇ ਵੱਡਾ ਬੋਰਡ ਆ ਜਿੱਥੇ 1.5 ਲੱਖ ਆ ਕੇ ਜੋ ਬੰਦੇ ਪਰਿੰਦੇ ਬੰਦੇ ਆ ਪਿਛਲੀ ਵਾਰੀ ਵੀ ਕਿਹਾ ਸੀ ਕੋ ਘਟਾਲਾ ਪਰਿੰਦੇ ਮੈਂ ਤੈਨੂੰ ਦੇਖਿਆ ਨਹੀਂ ਨਹੀਂ 1.5 ਲੱਖ ਹੀ ਆ ਬਈ 1.5 ਲੱਖ 1.5 ਲੱਖ ਬੰਦੇ ਆ ਜਿਆਦਾ 1.5 ਲੱਖ ਸ਼ਾਮ ਨੂੰ ਆਉਂਦੇ ਆ ਇੱਕ ਸਵੇਰ ਨੂੰ ਆਉਂਦੇ ਆ ਤੇ ਇਦਾਂ ਦੀ ਬਾਤ ਰੌਣਕ ਇਸ ਤੋਂ ਹੀ ਬਾਤ ਰੌਣਕ ਕਮਾ ਕੇ ਜਨਾ ਇੱਥੇ ਵਾਲਾ ਤੋਂ ਵਾਲਾ ਦੇਖਿਆ ਹਾਂ ਅੱਛਾ ਚਲੋ ਬਈ ਦੇਖਦੇ ਆਂ ਜਾ ਕੇ ਬਾਕੀ ਆ ਬਾਈ ਹੁਣ ਇਹਨੇ ਨਾ ਸਾਡਾ ਟਿਕਟੋਕ ਮੋਨਟਾਈਜ਼ ਕਰਾਤਾ ਟਿਕਟੋਕ ਚਲਾਤਾ ਤੇ ਤੁਸੀਂ ਫੋਲੋ ਕਰ ਲਿਓ ਪੰਜਾਬੀ ਟਰੈਵਲ ਕਪਲ ਅਫੀਸ਼ੀਅਲ ਇੱਥੇ ਆ ਕੇ ਅਸੀਂ ਚਲਾਇਗਾ ਸਾਡਾ ਅਫੀਸ਼ੀਅਲ ਅਕਾਊਂਟ ਟਿਕਟੋਕ ਤੇ ਬਣਾ ਲਿਆ ਜਿਨ੍ਹਾਂ ਨੇ ਨਹੀਂ ਹਜੇ ਤੱਕ ਫੋਲੋ ਕੀਤਾ ਉਹ ਫੋਲੋ ਕਰ ਲਿਓ ਉੱਥੇ ਵੀ ਬੜਾ ਆਲਾ ਦਵਾਲਾ ਇਹ ਮਾਹੌਲ ਆ ਜਿਹੜਾ ਹਾਸੇ ਫੱਟੇ ਵਾਲਾ ਇਹ ਆ ਅਕਾਊਂਟ ਹੈ ਜੀ ਆਪਣਾ ਰਿਪਨ ਖੁਸ਼ੀ ਚਹਲ ਤੇ ਉੱਪਰ ਲਿਖਿਆ ਵੀ ਹੋਇਆ ਤੇ ਅਫੀਸ਼ੀਅਲ ਅਕਾਊਂਟ ਪੰਜਾਬੀ ਟਰੈਵਲ ਕਪਲ ਤੇ 10000 ਫੋਲੋਅਰ ਇਹਦੇ ਹੋ ਚਲੇ ਤੇ ਇਹਨਾਂ ਨੂੰ ਫੋਲੋਅਰ ਵਧਾਉਣ ਚ ਬੜਾ ਬੜਾ ਵੱਡਾ ਹੱਥ ਹੈ ਸਰੋਇਆ ਸਾਹਿਬ ਦਾ ਹਾਂਜੀ ਸ਼ੁਕਰੀਆ ਜੀ ਤੁਹਾਡਾ ਹਾਂਜੀ ਮੈਂ ਕਹਿੰਦਾ ਜੀ ਉਹ ਰਾਤੀ ਲਾਈ ਅਸੀਂ ਵੀਡੀਓ ਜਦ 10000 ਪੂਰੇ ਹੋ ਗਏ ਬੰਦਾ ਬੜਾ ਪਿਆਰ ਦਿੱਤਾ ਬੰਦਿਆਂ ਨੇ ਤੇ ਇਹਨੂੰ ਹੋਰ ਸਪੋਰਟ ਕਰੋ ਲਾਈਕ ਫਾਲੋ ਸ਼ੇਅਰ ਸਭ ਕੁਝ ਕਰੋ ਤੇ ਜੇ ਹੋਰ ਕਿਸੇ ਨੇ ਟਿਕਟੋਕ ਆਪ ਦਾ ਫੋਲੋਅਰ ਵਧਾਉਣੇ ਤਾਂ ਸਰੋਇਆ ਸਭ ਕੋਲ ਆਜੋ ਹਾਂਜੀ ਇਹ ਤਾਂ ਮੇਰਾ ਲੱਗ ਗਿਆ ਗੋਹੇ ਚ ਤੀਰ ਤੇ ਅਗਲੀ ਵੀਡੀਓ ਚ ਭਵੇਂ ਨਾ ਲੱਗੇ ਮਿਹਰਬਾਨੀ ਜੀ ਬਹੁਤ ਜੀ ਐਡੇ ਪਾਕਿਸਤਾਨ ਚ ਵੱਧ ਚਲਾਉਂਦੇ ਨਾ ਤਾਂ ਕਰਕੇ ਚੱਲੀਏ ਹੁਣ ਆਪਾਂ ਹਾਂ ਚੱਲੀਏ ਚਲੋ ਚਲੋ ਬਤਾਓ ਚਲੋ ਲਓ ਜੀ ਪੂਰਾ ਰੌਣਕ ਮੇਲਾ ਹੁਣ ਚੱਲਿਆ ਬਾਈ ਜੀ ਦੇ ਉਧਰਲੇ ਡੇਰੇ ਤੇ ਸਾਰੇ ਦਾ ਸਾਰਾ ਤੇ ਖੇਤ ਸਰਉਾਂ ਉਹੀ ਸਾਰਾ ਕੁਝ ਬੜਾ ਇੱਥੇ ਅਗੇ ਰੌਣਕ ਲੱਗੀ ਯਾਰ ਬੜਾ ਅਜੀਬ ਲੱਗਿਆ ਵਾਲਾ ਦੇ ਵਲ ਦੇਖ ਕੇ ਕਿਆ ਬਾਤ ਐ ਜਣੀ ਇੱਕ ਸਰੋਇਆ ਸਾਹਿਬ ਤੁਸੀਂ ਦੱਸਦੇ ਸੀਗੇ ਇੰਜਨ ਦੀ ਕਹਾਣੀ ਜਦੋਂ ਨਵੇਂ-ਨਵੇਂ ਇੰਜਨ ਆਏ ਆ ਹਾਂ ਰੇਲ ਦੀ ਰੇਲ ਲੰਘਣ ਲੱਗੀ ਐ ਇਹ ਝੂਠ ਅਕਸਰ ਮਾਰਦਾ ਹੁੰਦਾ ਹਾਂ ਇਹ ਝੂਠ ਸਿਹੜਾ ਅਕਸਰ ਮਾਰਦਾ ਹਾਂ ਝੂਠ ਨਹੀਂ ਸੀ ਜੀ ਹਾਂਜੀ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਸੱਚੀ ਗੱਲ ਦੱਸਣ ਲੱਗਿਆ ਤੁਹਾਨੂੰ ਹਾਂ ਵੀ ਬੰਦੇ ਸਿੱਧੇ ਸੀਗੇ ਹਮ ਕਾਲਾ ਇੰਜਨ ਆਂਦਾ ਸੀ ਉਹਦੇ ਚੱਗ ਬਲਦੀ ਸੀ ਲੱਕੜਾਂ ਵਾਲੀ ਹਮ ਤੇ ਉਹ ਇੰਜਨ ਇੰਜ ਆਇਆ ਨਾ ਤੇ ਬੰਦੇ ਅੱਗੇ ਨਾ ਪੱਠੇ ਵੱਡ-ਵੱਡ ਕੇ ਸਿੱਟਦੇ ਸੀ ਵੀ ਭੁੱਖਾ ਵਿਚਾਰਾ ਕਿੱਥੋਂ ਤੁਰਿਆ ਅੱਛਾ ਹਾਂ ਇਹਨੇ ਭੋਲੇ ਬੰਦੇ ਸੀ ਫੇਰ ਉਹ ਚੱਗ ਬਲਦੀ ਸੀ ਬੰਦੇ ਨਾ ਜਦੋਂ ਆਂਦਾ ਸੀ ਇੰਜਨ ਇਦਾਂ ਹੋਕੇ ਦੀਆਂ ਚਿਲਮਾ ਲੈ ਕੇ ਨਾ ਉਹਨਾਂ ਨੂੰ ਦਿਖਾਉਂਦੇ ਸੀ ਉਹ ਡੱਫਾ ਭਾਰ ਕੇ ਨਾ ਕੋਲਿਆਂ ਦਾ ਉਹ 헤ਡ ਸਿੱਟ ਜਾਂਦਾ ਸੀ ਅੱਛਾ ਉਹ ਆਪਣੀ ਚਿਲਮ ਧਰ ਲੈਂਦੇ ਸੀ ਅੱਛਾ ਹਾਂ ਤੇ ਇੱਕ ਦਿਨ ਪੰਡ ਬਣ ਕੇ ਵੀ ਕਹਿੰਦੇ ਸਿੱਟਦੇ ਸੀ ਇੰਜਣ ਦੇ ਮੂਰੇ ਆਹੋ ਪੱਠੇ ਖਾਣ ਵਾਸਤੇ ਮੇਰੇ ਭੁੱਖਾ ਇੰਜਣ ਭੁੱਖਾ ਇੰਜਣ ਇਹਨੇ ਸਿੱਧੇ ਬੰਦੇ ਸੀ ਕਦੋਂ ਦੀਆਂ ਗੱਲਾਂ ਇਹ ਇਹ ਗੱਲਾਂ ਖਾਸੀਆਂ ਪੁਰਾਣੀਆਂ ਖਾਸੀਆਂ ਗੱਲਾਂ ਨੇ ਉਦੋਂ ਤੁਸੀਂ ਉਦੋਂ ਮੈਂ ਨਿਆਣਾ ਹਾਂ ਮੈਂ ਤਾਂ ਜੰਮਿਆ ਵੀ ਨਹੀਂ ਸੀ ਬਾਈ ਅੱਛਾ ਬਾੜੀਆਂ ਪੁਰਾਣੀਆਂ ਬਾੜੀਆਂ ਪੁਰਾਣੀਆਂ ਵਾਇਦਾ ਵੰਡ ਤੋਂ ਪਹਿਲਾਂ ਦੀ ਐ ਹਾਂ ਪਾਲੇ ਵੇਲੇ ਅੰਗਰੇਜ਼ਾਂ ਨੇ ਜੋ ਨਵੀਆਂ ਨਵੀਆਂ ਲਾਈਨਾਂ ਪਾਈਆਂ ਆ ਕੇ ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਆ ਹਾਂ ਹਾਂ ਇਹ ਲਾਹੌਰ ਜਾ ਰਹੀ ਐ ਇਧਰੋਂ ਕਰਾਚੀ ਜਾ ਰਹੀ ਆ ਅੱਛਾ ਇਧਰ ਲਾਹੌਰ ਜਾਂਦੀ ਐ ਹਾਂ ਲਾਹੌਰ ਜਾਂਦੀ ਐ ਇਹ ਲੋ ਜੀ ਇਧਰਲੇ ਪਾਸੇ ਕਿੱਥੇ ਜਾਂਦੀ ਅੱਛਾ ਲਾਹੌਰ ਤੋਂ ਸਿੱਧੀ ਫਿਰ ਅੰਮ੍ਰਿਤਸਰ ਨੂੰ ਜਾਂਦੀ ਐ ਅੰਮ੍ਰਿਤਸਰ ਨੂੰ ਜਾਂਦੀ ਐ ਇਹ ਅੰਮ੍ਰਿਤਸਰ ਨੂੰ ਜਾਂਦੀ ਐ ਜੀ ਇਹ ਰੇਲ ਲਾਈਨ ਸਿੱਧੀ ਲਾਹੌਰ ਹੋ ਕੇ ਇਧਰਲੇ ਪਾਸੇ ਕਰਾਚੀ ਜਾਂਦੀ ਸਿੱਧੇ ਤੁਰ ਕੇ ਤੁਰਕੇ ਤਾਂ ਲੱਗ ਜਾਣੇ 2-3 ਮਹੀਨੇ ਲੱਗ ਜਾਣੇ 2-3 ਮਹੀਨੇ ਇੰਨਾ ਵੀ ਦੂਰ ਨਹੀਂ ਨਹੀਂ ਲੱਗ ਜਾਣੇ ਨਹੀਂ ਨਹੀਂ ਚੌਂਕ ਤੱਕ ਪਹੁੰਚ ਚਾਰ ਦਿਨ ਲੱਗਣਗੇ ਰੈਸਟ ਵੀ ਤਾਂ ਕਰਨਾ ਜੇ ਮਗਰ ਕੋਈ ਤੋਰਨ ਵਾਲਾ ਹੋਇਆ ਫਿਰ ਤਾਂ ਪਹੁੰਚੋਗੇ ਚਾਰ ਦਿਨ ਉਂਝ ਕੱਲਾ ਤੁਰਿਆ ਨਹੀਂ ਬੰਦਾ ਪਹੁੰਚਦਾ ਮਹੀਨੇ ਤੋਂ ਪਹਿਲਾਂ ਅੱਛਾ ਹਾਂਜੀ ਇਧਰਲੇ ਪਾਸੇ ਆ ਜੀ ਕਰਾਚੀ ਇਹ ਇਹ ਆਪਦੀ ਹੱਡ ਬੀਤੀ ਦੱਸਦੇ ਆ ਤੇ ਇਹ ਆ ਗਿਆ ਸਾਹਮਣੇ ਵਾਲੇ ਪਾਸੇ ਡੇਰਾ ਇੱਥੇ ਅਸੀਂ ਤੁਹਾਨੂੰ ਲੈ ਕੇ ਆਉਣਾ ਸੀਗਾ ਇਹ ਦੇਖੋ ਇਹੀ ਹੈ ਨਾ ਜੀ ਹਾਂ ਜੀ ਇਹੀ ਹੈ ਇਹ 1.5 ਲੱਖ ਪੰਜੀ ਤੇ ਦਿਖਦਾ ਤਾਂ ਹੈ ਨਹੀਂ ਜਿਹੜਾ ਤੁਸੀਂ ਕਹਿੰਦੇ 1.5 ਲੱਖ ਪੰਜੀ ਹੁੰਦਾ ਸਵੇਰੇ ਤੜਕੇ ਹੁੰਦੇ ਆ ਤੇ ਸ਼ਾਮਾਂ ਨੂੰ ਹੁੰਦੇ ਆ ਅੱਛਾ ਹੁਣ ਉਹ ਡਗੇ ਹਾਂ ਹੁਣ ਆਪਣੀ ਰੋਜੀ ਕਮਾਣ ਗਏ ਅੱਛਾ ਹੁਣ ਰੋਜੀ ਰੋਟੀ ਤੇ ਗਏ ਅੱਛਾ ਬੋੜਾ ਆਗਲਾ ਅੱਛਾ ਬੋੜਾ ਆਗਲਾ ਹੈ ਹਾਂ ਇਹ ਡੇਰਾ ਡੇਰਾ ਹੈ ਕਿਦਾ ਇਹ ਇਹ ਮੇਰੇ ਮਾਮੇ ਦਾ ਆ ਜੀ ਅੱਛਾ ਉਹ ਵੀ ਛੱਡਦੇ ਪੰਜਾਬ ਚੋਂ ਆਏ ਸੀ ਤਰਮੇੜੀ ਤੋਂ ਠੀਕ ਹੈ ਹਾਂ ਇਹ ਆ ਯਾਦਗਾਰ ਮਜ਼ਾਰ ਕਿਦੀ ਬਣਾਈ ਹੈ ਇਹ ਸਾਡੇ ਬਜ਼ੁਰਗਾਂ ਦੀ ਅੱਛਾ ਬਜ਼ੁਰਗਾਂ ਦੀ ਹਾਂਜੀ ਠੀਕ ਹੈ ਆ ਆ ਵੀ ਇਧਰਲੇ ਪਾਸੇ ਵੀ ਆ ਸਾਹ ਇਹ ਮਸਜਿਦ ਆ ਜੀ ਅੱਛਾ ਇਹ ਮਸਜਿਦ ਆ ਹਾਂ ਜੀ ਇਹ ਸਾਡੇ ਨਾ ਪੁਰਾਣੇ ਇੱਥੇ ਰਿਵਾਜ ਆ ਵੀ ਸਾਡੇ ਡੇਰਿਆਂ ਦੇ ਉੱਤੇ ਨਾ ਮਸਜਿਦ ਜ਼ਰੂਰ ਹੋਊਗੀ ਆਪਦੀ ਬਣਾ ਕੇ ਰੱਖਦੇ ਆਪ ਫਿਰ ਜਿੱਥੇ ਅੱਲਾ ਦੇ ਵਲੀ ਦਾ ਕੋਈ ਡੇਰਾ ਉੱਥੇ ਵੀ ਮਸਜਿਦ ਲਾਜ਼ਮੀ ਹੋਊਗੀ ਠੀਕ ਹੈ ਮਸਜਿਦ ਜ਼ਰੂਰ ਹੁੰਦੀ ਹੈ ਠੀਕ ਹੈ ਜੀ ਹਾਂ ਜੀ ਚਲੋ ਮਾਮਾ ਜੀ ਨੂੰ ਮਿਲਦੇ ਆ ਉਹ ਬੈਠਿਆ ਹਾਂ ਜੀ ਚਲੋ ਆਜਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਇਹ ਮੇਰੇ ਮਾਮਾ ਜੀ ਹਾਂ ਜੀ ਸਤਿ ਸ੍ਰੀ ਅਕਾਲ ਮਾਮਾ ਜੀ ਹੋਰ ਠੀਕ ਠਾਕ ਸਤਿ ਸ੍ਰੀ ਅਕਾਲ ਮਾਮਾ ਜੀ ਹੋਰ ਕਿਵੇਂ ਹੋ ਦਵਾਵਾ ਠੀਕ ਹੈ ਚਲੋ ਇਹ ਬਾਈ ਇਹਨਾਂ ਦੇ ਹੱਥ ਜੱਫੀ ਪਾ ਕੇ ਨਾ ਇਹਨਾਂ ਦਾ ਜਿਹੜਾ ਰਵਾਜ ਹੈ ਪਹਿਲਾਂ ਜੱਫੀ ਪਾਉਣੀ ਪੈਂਦੀ ਹੈ ਫਿਰ ਹੱਥ ਮਿਲਾਉਣਾ ਪੈਂਦਾ ਜਦੋਂ ਮੈਂ ਸ਼ੁਰੂ-ਸ਼ੁਰੂ ਚ ਆਇਆ ਆਇਆ ਸੀਗਾ ਜੱਫੀ ਪਾ ਕੇ ਮੈਂ ਪਰਾਂ ਵਿੱਚ ਅਗਲਾ ਹੱਥ ਕੱਢ ਕੇ ਖੜਾ ਰਹਿਣਾ ਫਿਰ ਇਹਨਾਂ ਨੇ ਸਮਝਾਇਆ ਵੀ ਇਦਾਂ ਇਦਾਂ ਹੱਥ ਮਿਲਾਈਦਾ ਤੇ ਇਦਾਂ ਇਦਾਂ ਸਾਡੇ ਗਲੇ ਲੱਗਦੇ ਆਜੋ ਖੁਸ਼ੀ ਭੈਣ ਤੁਹਾਨੂੰ ਮਾਮਾ ਜੀ ਦੇ ਘਰੇ ਲੈ ਜਾਵਾਂ ਨਾਲੇ ਦਿਖਾਵਾਂ ਮਲਾਵਾਂ ਜਿਹੜੀ ਮੇਰੀ ਭਝਾਈ ਆ ਨਾ ਉਹ ਉਹ ਤੁਹਾਡੇ ਵਲਾਗ ਦੇਖਦੀ ਆ ਉਹ ਬੜੀ ਪਿਆਰ ਕਰਦੀ ਆ ਸਾਡੀ ਕਮਾਲ ਹੋਊਗੀ ਹਾਂ ਉਹ ਫੈਨ ਆ ਤੁਹਾਡੀ ਹਾਂ ਬੜੇ ਚ ਓ ਕਿੱਡਾ ਸੋਹਣਾ ਘਰ ਆ ਯਾਰ ਹਾਂ ਪੁਰਾਣਾ ਪੰਜਾਬ ਲੱਗਦਾ ਬਈ ਇੱਥੋਂ ਤਾਂ ਜੰਮੀ ਆ ਢੋਲ ਪਏ ਕਣਕਾਂ ਵਾਲੇ ਹਾਂ ਆ ਮੇਰੀ ਮਾਮੀ ਇਹ ਮੇਰੀ ਮਾਮੀ ਆ ਅੱਛਾ ਇਹ ਤੁਹਾਡੇ ਮਾਮਾ ਮਾਮੀ ਜੀ ਹਾਂ ਇਹ ਸ਼ੇਹੂਪੁਰੇ ਤੋਂ ਆ ਹਾਂ ਜੀ ਫਰੂਕਾਪੁਰ ਅੱਛਾ ਫਰੂਕਾ ਇਹ ਵੀ ਫਰੂਕਾਪੁਰ ਅੱਛਾ ਸੱਸੀ ਦਾ ਮਾਮੀ ਜੀ ਸੱਸਰੀ ਘਾਲ ਜੀ ਆ ਮੇਰੀ ਪਰਜਾਈ ਤੁਹਾਨੂੰ ਦੇਖਦੀ ਸੀ ਇਹ ਵੀ ਫਰੂਕਾਬਾਦ ਦੀ ਅੱਛਾ ਉਹ ਦੇਖਦੇ ਸੀਗੇ ਨਹੀਂ ਚੰਬਲ ਕਾ ਗੁੱਸਾ ਕੀਤਾ ਅਗਲੇ ਫਰੂਕਾਪਾਦ ਨੂੰ ਛੋੜ ਕਾਣਾ ਕਹਿ ਤਾ ਕੰਨ ਵਲਾਗ ਦੇ। ਹਾਂ ਫਰੂਕਾਪਾਦ ਨੂੰ ਛੋੜ ਕਾਣਾ ਨਹੀਂ ਕਹਿਣਾ। ਨਹੀਂ ਮੈਂ ਪ੍ਰਾਣਾ ਨਾ ਤਾਂ ਛੋੜ ਕਾਣੀ ਸੀ ਨਾ। ਇਹ ਗੁੱਸਾ ਕਰਕੇ ਪਾਜੀ ਫਰੂਕਾਪਾਦ ਅੱਛਾ ਹੈ ਫਰੂਕਾਪਾਦ ਇਹ ਹੈ। ਠੀਕ ਹੈ ਠੀਕ ਹੈ। ਮੈਂ ਛੋੜ ਕਾਣਾ ਕਹੀ ਜਾ। ਅੱਛਾ ਹਾਂਜੀ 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 ਬੈਣੇ। ਇੱਕ ਘਾਰ ਦੇਖੋ ਬਈ ਪ੍ਰਾਣਾ ਕਿੱਡਾ ਸੋਹਣਾ। ਬਾਈ ਜੀ ਕਦੋਂ ਦਾ ਬਣਾਇਆ ਹੋਇਆ ਸਰੋਇਆ ਸਾਹਿਬ ਇਹ? ਬਹੁਤ ਪੁਰਾਣਾ ਬਣਾਇਆ। ਫਿਰ ਵੀ ਇਹਨੂੰ ਕਮਜ਼ ਕੰਮ ਵੀ ਨਾ 1992 ਤਕਰੀਬਾ। ਹਾਂ 1992 ਦਾ ਬਣਿਆ 30 ਸਾਲ ਹੋ ਗਏ ਕਮਾਲ ਹੋ ਗਈ ਯਾਰ ਹਾਂ ਦੇਖੋ ਕਿੱਡਾ ਸੋਹਣਾ ਘਰਬਾਰ ਹੈ ਮਾਮਾ ਆ ਗਿਆ ਇਹ ਮਾਮਾ ਜੀ ਦੱਸਦੇ ਜਿਹੜਾ ਘਰ ਦੇ ਤੁਹਾਨੂੰ ਉੱਪਰ ਲਿਖਿਆ ਦਿੰਦੇ ਨਾ ਉਹ ਲਿਖਿਆ ਦੀਨ ਮੁਹੰਮਦ ਟਵਾਣਾ ਇਦਾਂ ਹੀ ਹੈ ਜੀ ਹਾਂਜੀ ਟਵਾਣਾ ਟਵਾਣਾ ਗੋਤ ਹੈ ਜਾਂ ਟਵਾਣਾ ਪਿੰਡ ਸੀ ਗੋਤ ਹੈ ਜੀ ਅੱਛਾ ਟਵਾਣਾ ਗੋਤ ਹੈਗਾ ਚਨਾਰਤਲ ਪਿੰਡ ਸੀ ਅੱਛਾ ਚਨਾਰਤਲ ਪਿੰਡ ਸੀਗਾ ਤੇ ਉਧਰੋਂ ਆਏ ਸੀਗੇ ਇਹ ਉਧਰੋਂ ਆਏ ਸੀ ਦੇਖ ਲਓ ਉਧਰ ਦੀਆਂ ਜਾਤਾਂ ਇੱਧਰ ਵੀ ਟਵਾਣੇ ਸੱਧੂ ਸਿੱਧੂ ਸੰਧੂ ਚੈਲ ਸਾਡੇ ਚੈਲ ਵੀ ਹੈਗੇ ਤੇ ਇਹ ਜੇ ਸਾਰੇ ਗੋਤ ਆਪਣੇ ਵਾਲੀ ਹੈ ਉਹੀ ਆ ਨਾ ਜੀ ਉਹੀ ਗੋਤ ਆ ਜੀ ਸਾਰੇ ਉਹੀ ਰੱਖੇ ਹੋਇਆ ਹੁਣ ਤੱਕ ਜੀ ਰੱਖੇ ਕੀ ਬਾਤ ਆ ਕੀ ਬਾਤ ਆ ਹੁਣ ਚਾਹ ਪਾਣੀ ਪੀ ਲੀਏ ਚਾਹ ਲੱਗਣ ਵਾਲੀ ਆ ਜੀ ਇਹ ਲਓ ਜੀ ਤੇ ਸੇਵਾ ਪਾਣੀ ਹੋ ਗਿਆ ਮਾਮਾ ਜੀ ਦੇ ਘਰੇ ਧੰਨਵਾਦ ਮਾਮਾ ਜੀ ਜੀ ਸ਼ੁਕਰੀਆ ਤੇ ਪਰ ਇੱਥੇ ਸੇਵਾ ਹੁੰਦੀ ਜਿਹੜੀ ਜਲੇਬੀਆਂ ਨਾਲ ਹੁੰਦੀ ਆ ਤੇ ਆ ਜਲੇਬੀਆਂ ਦੇਖੋ ਚਾਹ ਨਾਲ ਜਿੱਥੇ ਜਾਓ ਜਲੇਬੀਆਂ ਜਲੇਬੀਆਂ ਮੈਂ ਨਾਸਰ ਭਾਈ ਤੁਹਾਨੂੰ ਪਹਿਲਾਂ ਗਏ ਐਨੀਆਂ ਮੈਂ ਜਲੇਬੀਆਂ ਜ਼ਿੰਦਗੀ ਚ ਨਹੀਂ ਖਾਧੀਆਂ ਜਿੰਨੀ ਇੱਥੇ ਆ ਕੇ ਖਾ ਲੀਆਂ ਬੈਠੋ ਸ੍ਰੀ ਰਾਇ ਸਾਹਿਬ ਬੈਠੋ ਬੈਠੋ ਇਹ ਪੰਜਾਬ ਦੀ ਸ਼ਾਨ ਆ ਜੀ ਜਲੇਬੀਆਂ ਹਾਂ ਜੀ ਪੰਜਾਬ ਦੀ ਸ਼ਾਨ ਆ ਲੱਡੂ ਜਲੇਬੀ ਪਹਿਲਾਂ ਵਿਆਹ ਵੇਲੇ ਵੀ ਮਠਾਈ ਚ ਲੱਡੂ ਜਲੇਬੀ ਹੀ ਹੁੰਦੀ ਹੈਗੀ ਹਾਂ ਜੀ ਲੱਡੂ ਜਲੇਬੀ ਆ ਤਾਂ ਹੁਣ ਆਇਆਗਾ ਸਾਡੇ ਹੁਣ ਵੀ ਨਾ ਕਿਸੇ ਕਿਸੇ ਵਿਆਹ ਚ ਮੂੰਹ ਛੂਡ ਦਿੰਦੇ ਆ ਜਲੇਬੀ ਮੂੰਹ ਛੂਡਦਾ ਪਤਾ ਨਾ ਉਹ ਨਹੀਂ ਪਤਾ ਜਿੰਨੀ ਕੋਈ ਖਾ ਲਵੇ ਅੱਛਾ ਉਹਨੂੰ ਸਾਦੇ ਮੂੰਹ ਛੂਡ ਅੱਛਾ ਮਤਲਬ ਜਿੰਨੀ ਮਰਜ਼ੀ ਖਾ ਲਓ ਇਨੀ ਮਰਜੀ ਕੰਪਟੀਚੂਰ ਲੱਡੂ ਨਾਲ ਜਲੇਬੀਆਂ ਕੰਪੀਟੀਸ਼ਨ ਹੁੰਦਾ ਹੈ ਹਾਂ ਫਿਰ ਕਹਿਣਾ ਪੈਂਦਾ ਹਾਂ ਮੂੰਹ ਛੂਟ ਆ ਬਈ ਜਾਂ ਉਦਾਂ ਹੀ ਆ ਬੰਦੇ ਪੁੱਛਦੇ ਆ ਅੱਛਾ ਵੀ ਮੂੰਹ ਛੂਟ ਹੈ ਇੱਕ ਵੀ ਉਦਾਂ ਹੀ ਆ ਉਹੀ ਖਾਣੀ ਆ ਕੋਈ ਘਰ ਵਾਲਾ ਆਵਾਜ਼ ਮਾਰਦਾ ਹਾਂ ਹਾਂ ਮੂੰਹ ਛੂਟ ਆ ਬਈ ਮੂੰਹ ਛੂਟ ਆ ਜੇ ਨਹੀਂ ਮਰਜੀ ਖਾਓ ਜੇ ਨਹੀਂ ਮਰਜੀ ਐਦਾਂ ਚੱਲਦਾ ਹਾਂ ਜੇ ਹੋਵੇ ਪੂਰੀ ਪੂਰੀ ਫਿਰ ਕਹਿੰਦੇ ਹਾਂ ਫਿਰ ਕਹਿੰਦੇ ਪੱਤਲ ਆ ਬਾਈ ਮੂੰਹ ਛੂਟ ਨਹੀਂ ਹੈ ਅੱਛਾ ਵੀ ਜਾਣ ਲੱਗੇ ਨਹੀਂ ਨਹੀਂ ਦੇ ਆਪਦੀਆਂ ਦੋ ਦੋ ਖਾ ਕੇ ਜਾਓ ਪੱਤਲ ਸਾਦੇ ਪੱਲਾ ਸਾਦੇ ਠੀਕ ਹੈ ਜਾਣ ਲੱਗੇ ਲੈ ਕੇ ਜਾਂਦੇ ਠੀਕ ਹੈ ਜਵਾਹਾ ਜਾਂ ਪੁਰਾਣੇ ਹਜੇ ਬਚੇ ਹੋਏ ਠੀਕ ਹੈ ਚਾਹ ਬਾਣੀ ਪੀ ਲਿਆ ਜੀ ਤੇ ਹੁਣ ਬਾਈ ਜੀ ਕਹਿੰਦੇ ਆ ਜਾਓ ਤੁਹਾਨੂੰ ਉੱਤੇ ਦਿਖਾਣੇ ਆ ਹਾਂ ਜੀ ਕਹਿੰਦੇ ਉੱਪਰ ਵੀ ਪੌੜੀਆਂ ਜਾਂਦੀਆਂ ਸਾਡੇ ਤੇ ਇਹ ਵੀ ਸਾਡੇ ਹੁੰਦਾ ਹੈਗਾ ਪੁਰਾਣੇ ਘਰਾਂ ਦੇ ਆ ਓਟਾ ਦੇਖ ਲਓ ਓਟੇ ਤਾਂ ਗਾਇਬ ਹੀ ਹੋ ਗਏ ਘਰਾਂ ਚ ਓਟੇ ਚੁੱਲ੍ਹੇ ਕਿੰਨਾ ਕੁਛ ਅੱਛਾ ਚੁੱਲਾ ਇਹ ਚੁੱਲਾ ਬਾਲਦੇ ਵੀ ਹਾਂ ਹਾਂ ਬਾਲਦੇ ਆਂ ਸ਼ਾਮ ਨੂੰ ਅੱਗੇ ਤੇ ਚ ਬਾਲ ਸ਼ਾਮ ਨੂੰ ਅੱਗੇ ਇਹਦੇ ਚ ਹੁੰਦੀ ਹੈ ਹੈ ਉਹ ਤਵੀ ਨਹੀਂ ਬਰਾਂ ਹਾਂਜੀ ਹਾਂਜੀ ਰੋਟੀਆਂ ਵਾਲੀ ਅੱਛਾ ਉਹ ਖੁੰਜੇ ਚ ਹਾਂ ਤਵੀ ਵੀ ਰੱਖੀ ਇਹਨਾਂ ਦਾ ਖੁੰਜੇ ਚ ਰੋਟੀਆਂ ਵਾਲੀ ਇੱਥੇ ਦਬੂ ਰੱਖੇ ਹਾਂਜੀ ਆ ਯਾਦ ਆਇਆ ਕੁਝ ਦੇਖ ਕੇ ਇਹ ਧੂਏ ਵਾਲਾ ਹੁੰਦਾ ਸੀਗਾ ਹਾਂ ਰਸੋਈ ਚ ਹੈਨਾ ਰਸੋਈ ਦੇ ਚਤਤ ਜਿਵੇਂ ਹੁਣ ਚਿਮਨੀਆਂ ਆਉਣ ਲੱਗੇ ਮਾਡਰਨ ਹਾਂ ਇਹ ਵੀ ਸਾਡੀ ਚੱਲਦੀ ਹੈ ਅੱਛਾ ਹੁਣ ਵੀ ਧੂਏ ਦੇ ਵਿੱਚ ਦੀ ਹੁੰਦੀ ਧੂਏ ਦੇ ਵਿੱਚ ਦੀ ਹੁੰਦਾ ਕਮਾਲ ਹੋ ਗਈ ਯਾਰ ਬਾਈ ਉਹ ਵਾਇਰ ਛੱਲੀਆਂ ਪਾਈਆਂ ਪਾਈਆਂ ਇਹ ਦੇਖੋ ਬਈ ਲੈਂਦੇ ਪੰਜਾਬ ਦਾ ਸੋਨਾ ਵਿਊ ਇੱਥੋਂ ਤੇ ਨਾਲ ਕਮੈਂਟ ਕਰਕੇ ਦੱਸ ਦਿਓ ਕਿਹਦਾ ਕਿਹਦਾ ਆਉਣ ਨੂੰ ਜੀ ਕਰਨ ਲੱਗਿਆ ਇਧਰਲਾ ਪੰਜਾਬ ਦੇਖਣ ਨੂੰ ਸਰੋਇਆ ਸਾਹਿਬ ਸਾਡੇ ਸੱਚੀ ਨਹੀਂ ਲੱਭਦਾ ਇਹ ਸਾਰਾ ਕੁਝ ਨਹੀਂ ਸੱਤ ਬਿਸਮਿਲ੍ਲਾ ਆਓ ਤੁਹਾਡਾ ਆਪਣਾ ਘਰ ਆ ਜੀ ਇੱਥੇ ਹਾਂਜੀ ਹਾਂਜੀ ਸਹੀ ਗੱਲ ਹੈ ਅੱਛਾ ਛੱਲੀਆਂ ਇਹ ਪੱਕ ਗਈਆਂ ਜਿਹੜੀਆਂ ਉਹ ਤੋੜ ਲਈਆਂ ਹਾਂ ਇਹ ਹੁਣ ਸਰਕਾਰਾਂ ਧੁੱਪ ਲੱਗੂਗੀ ਨਾ ਹਾਂਜੀ ਇਹ ਆ ਦੇਖੋ ਆ ਛੱਲੀ ਤੇ ਮਾਰਾਂਗੇ ਨਾ ਛੱਲੀ ਨਾਣਾਪੁਰ ਦਾ ਹਜੇ ਨੀਪੁਰ ਦਾ ਜਦੋਂ ਖੜਕੂਗੀ ਨਾ ਚੱਲੀ ਫਿਰ ਅਸੀਂ ਗਾ ਲੈਣੀ ਹੈ ਅੱਛਾ ਫਿਰ ਗਾ ਕੇ ਵੇਚ ਦੇਣੀ ਅੱਛਾ ਫਿਰ ਮੱਕੀ ਵੇਚ ਦੇਣੀ ਬੂਰੀ ਹਾਂ ਮੱਕੀ ਵੇਚ ਦੇ ਠੀਕ ਹੈ ਤੇ ਇੱਧਰ ਪਿਛਲੇ ਪਾਸੇ ਕੀ ਕੀ ਲਾ ਰੱਖਿਆ ਇਹ ਇੱਥੇ ਆਹ ਆਂਬ ਦੇ ਬੂਟੇ ਆ ਅੱਛਾ ਹਾਂ 베ਰੀ ਦੇ ਆ ਹੂੰ ਇਦਾਂ ਇੱਥੇ ਖੇਤੀ ਪੱਤੀ ਪਿਛਲੇ ਪਾਸੇ ਆ ਸਾਰੀ ਇਹ ਹਾਂਜੀ ਪਿਛਲੇ ਪਾਸੇ ਉਹਨੂੰ ਖਜੂਰਾ ਲੱਗਦੀਆਂ ਪੱਕੀਆਂ ਖਜੂਰਾ ਲੱਗਦੀਆਂ ਉਹਨੂੰ ਮੈਂ ਕਿਤੇ ਉਹੀ ਲੈ ਕੇ ਲਾਈਆਂ ਹਾਂ ਨਾ ਨਾ ਉੱਤੇ ਹੀ ਪੱਕਦੀਆਂ ਅੱਛਾ ਉੱਤੇ ਹੀ ਪੱਕਦੀਆਂ ਹਾਂ ਠੀਕ ਹੈ ਤੇ ਇੱਥੇ ਬਣਾਇਆ ਉਹ ਬਾਇਓ ਗੈਸ ਵਾਲਾ ਵੀ ਬਣਾਇਆ ਅੱਛਾ ਗੋਬਰ ਗੈਸ ਇਹ ਸਾਡੇ ਵੀ ਲੱਗਦੇ ਆ ਗੋਬਰ ਗੈਸ ਬਾਇਓ ਮਾੜਾ ਜੀ ਹਾਂ ਜੀ ਹਾਂ ਆ ਗੋਬਰ ਗੈਸ ਲਾ ਰੱਖਿਆ ਘਰ ਦੇ ਪਿੱਛੇ ਫਿਰ ਥੋੜਾ ਤਾਂ ਪੁਰਾਣਾ ਕੰਮ ਜਿਵੇਂ ਕਹਿੰਦੇ ਹੁੰਦੇ ਨੇ ਇਕੱਲਾ ਲੂਣ ਹੀ ਮੁੱਲ ਲੈਣਾ ਹੈ ਲੂਣ ਮੁੱਲ ਬਾਕੀ ਸਾਰਾ ਕੁਝ ਕਰਦਾ ਜੱਟ ਲੈਂਦਾ ਵੀ ਲੂਣ ਹੀ ਹੁੰਦਾ ਸੀ ਹੂੰ ਕਿਸੇ ਤੁਸੀਂ ਚਲੇ ਜਾਓ ਨਾ ਪੁਰਾਣੇ ਸਮੇਂ ਦੇ ਸਾਡੇ ਤਾਂ ਹੁਣ ਦਾਲਾਂ ਸਬਜ਼ੀਆਂ ਸਾਰਾ ਕੁਝ ਹੀ ਲੈਂਦੇ ਆ ਨਾ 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 ਹੂੰ ਜਿਹੜਾ ਬੰਦਾ ਦੁਕਾਨ ਤੋਂ ਕੋਈ ਸਬਜ਼ੀ ਲੈਂਦਾ ਦੇਖਦੇ ਸੀ ਨਾ ਤੇ ਉਹ ਸ਼ਰਮ ਆਉਂਦੀ ਸੀ ਉਹਨੂੰ ਅੱਛਾ ਵੀ ਯਾਰ ਬੰਦੇ ਕੀ ਕਹਿਣਗੇ ਵੀ ਇਹ ਸਬਜ਼ੀ ਮੋਲ ਲੈਂਦਾ ਹਮ ਹਰ ਸ਼ੈਅ ਘਰਦੀ ਹੁੰਦੀ ਸਹੀ ਗੱਲ ਹੈ ਵਾਕਈ ਸਹੀ ਗੱਲ ਹੈ ਸੋਏ ਸੀ ਜੀ ਆਲਾ ਦਵਾਲਾ ਜਿੰਨਾ ਤੁਹਾਨੂੰ ਦਿਖਾਉਣਾ ਸੀਗਾ ਤੇ ਹੁਣ ਕਮਾਉਂਦੇ ਰਹਾਂਗੇ ਤੁਹਾਨੂੰ ਪਿੰਡ ਜਿਵੇਂ ਅੱਜ ਅੰਜਮ ਸਰੋਇਆ ਸਾਹਿਬ ਦੇ ਬਾਈ ਜੀ ਦੇ ਇਹਨਾਂ ਦੇ ਪਿੰਡ ਆਏ ਸੀਗੇ ਲੈਣਦੇ ਪੰਜਾਬ ਦੇ ਹਜੇ ਪਿੰਡ ਦੇਖਣੇ ਅਜੇ ਅਸੀਂ 7-8 ਦਿਨ ਹੋਰ ਲਾਉਣੇ ਆ ਪਿੰਡਾਂ ਜੀ 7-8 ਦਿਨ ਹਜੇ ਹੋਰ ਪਿੰਡਾਂ ਵਾਲੀ ਘੁੰਮਣਾ ਹੈਗਾ ਤੇ ਵਲੌਗ ਤੁਹਾਡੇ ਕੋਲੇ ਆਉਂਦੇ ਰਹਿਣਗੇ ਫਿਰ ਉਸ ਤੋਂ ਬਾਅਦ ਅਸੀਂ ਜਾਣਾ ਲਾਹੌਰ ਤੇ ਲਾਹੌਰ ਲਾਹੌਰ ਦਾ ਵਾਲਾ ਵਾਲਾ ਕੁਝ ਚੀਜ਼ਾਂ ਲਾਹੌਰ ਰਹਿਣੀਆਂ ਦੇਖਣ ਆਲੀਆਂ ਤੇ ਸ਼ਾਪਿੰਗ ਕਰਨੀਆਂ ਆਉਣ ਤੋਂ ਵਾਪਸ ਆਉਣ ਤੋਂ ਪਹਿਲਾਂ ਤੇ ਜਿਹੜੇ ਨਾ ਸਾਹਿਬ ਜਾਨਿਆਂ ਦੇ ਦਿਨ ਹੋਣਗੇ ਉਦੋਂ 2-3 ਦਿਨ ਅਸੀਂ ਵਲੌਗ ਨਾ ਪਾਈਏ ਦਸੰਬਰ ਦੇ ਲਾਸਟ ਵੀਕ ਤੇ ਬਾਕੀ ਕੰਟੀਨਿਊਟੀ ਤੁਹਾਡੇ ਕੋਲੇ ਮਤਲਬ ਵਲੌਗ ਪਹੁੰਚਦੇ ਰਹਿਣਗੇ ਜੁੜੇ ਰਹੋ ਸਾਡੇ ਚੈਨਲ ਨਾਲ ਸਾਡੇ ਸਫਰ ਨਾਲ ਤੇ ਮਿਲਦੇ ਆ ਨਵੇਂ ਵਲੌਗ ਚ ਨਵੀਂ ਵੀਡੀਓ ਦੇ ਨਾਲ ਗੁੱਡ ਬਾਏ ਸਸਿਕਾ ਸੁਰਾਇਆ ਸਾਹਿਬ ਕਾਇਦ ਰੱਬ ਰੱਖਾ ਰੱਬ ਰੱਖਾ ਜੀ ਚੰਗਾ ਜੀ ਰੱਬ ਰੱਖਾ